ਕੋਸ਼ਿਸ਼ ਕੀਤੀ ਜਾ ਰਹੀ ਹੈ ਸਕਾਈ ਡਿਜੀਟਲ ਕੰਪਨੀ ਹੋਗੀ ਜਿਹੜੇ ਸਾਡੇ ਸਰਵਿਸ ਪ੍ਰੋਵਾਈਡਰ ਨੇ ਜਿਹੜੇ ਸਾਡੇ ਕੰਮ ਦੇ ਵਿੱਚ ਸਾਡਾ ਇੱਕ ਪਾਰਟ ਦਾ ਰੋਲ ਅਦਾ ਕਰ ਰਹੇ ਨੇ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਜਾਂ ਫਿਰ ਕਹਾਇਆ ਜਾ ਰਿਹਾ ਕਿ ਮੈਂ ਸਿਰਫ ਸੁਣਨ ਦਾ ਸ਼ਰਮਾ ਦੀ ਸਪੋਰਟ ਦੇ ਵਿੱਚ ਖੜਿਆ ਜਾਂ ਫਿਰ ਮੈਂ ਉਹਨਾਂ ਦੇ ਹੱਕ 'ਚ ਬੋਲ ਰਿਹਾ ਮੈਂ ਹਰ ਕਲਾਕਾਰ ਦੀ ਸਪੋਰਟ 'ਚ ਜਿਹਦੇ ਨਾਲ ਠੱਗੀ ਹੋਈ ਹੈ ਇਹ ਸਿਰਫ ਸੁਣਨ ਦਾ ਕੇਸ ਨਹੀਂ ਹੈਗਾ ਇਹ ਮੇਰਾ ਕੇਸ ਹੈ ਮੇਰਾ ਨਾਲ ਸ਼੍ਰੀ ਬਰਾੜ ਦਾ ਵੀ ਕੇਸ ਹੈ ਇਹ ਜਾਂ ਹੋਰ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਖਬਰ ਆਉਂਦੇ ਨੇ ਇਸ ਗੱਲੋਂ ਜਿਹੜੇ ਸਾਹਮਣੇ ਹੋਂ ਤੋਂ ਡਰਦੇ ਨੇ ਜਿਨ੍ਹਾਂ ਨੂੰ ਦਬਕਾਇਆ ਜਾਂਦਾ ਡਰਾਇਆ ਜਾਂਦਾ ਤੇ ਕੁਝ ਗੱਲਾਂ ਇਹ ਇਹ ਜਿਹੀਆਂ ਹੁੰਦੀਆਂ ਨੇ ਕਿ ਸਾਨੂੰ ਦੱਸਦੇ ਆ ਵੀ ਇਹ ਵੀ ਹੁੰਦਾ ਕਿ ਸਾਨੂੰ ਤਮਕਾਇਆ ਜਾਂਦਾ ਕਿ ਤੁਸੀਂ ਕਰ ਵੀ ਕੀ ਲਓਗੇ ਸਾਰਾ ਸਿਸਟਮ ਸਾਡੇ ਕੋਲ ਆ ਤੁਸੀਂ ਜੋ ਕਰਨਾ ਹੈ ਜੋ ਲਾਉਣਾ ਹੈ ਹੁਣ ਕਈ ਵਾਰ ਸਾਨੂੰ ਸਵਾਲ ਪੁੱਛਿਆ ਜਾਂਦਾ ਕਿ ਤੁਸੀਂ ਐਗਰੀਮੈਂਟ ਪੜ੍ਹ ਕੇ ਸਾਈਨ ਕਰਕੇ ਫੇਰ ਮੁੱਕਰਦੇ ਹੋ ਜਾਂ ਫਿਰ ਇਹ ਗੱਲਾਂ ਕਰਦੇ ਹੋ ਚੀਰੀ ਬਰਾੜ ਵਗੇ ਬਹੁਤ ਸਾਰੇ ਆਰਟਿਸਟ ਨੇ ਜਿਨ੍ਹਾਂ ਦਾ ਲਿਖਤੀ ਐਗਰੀਮੈਂਟ ਕੋਈ ਨਹੀਂ ਹੋਇਆ ਹੋਇਆ ਤੇ ਉਹਨਾਂ ਨਾਲ ਫਿਰ ਵੀ ਠਗੀਆਂ ਹੋ ਜਾਂਦੀਆਂ ਨੇ ਤੇ ਜਦੋਂ ਅਸੀਂ ਮਾਰੇ ਮੋਟੇ ਜਿਹੜੇ ਲਿਖਤੀ ਐਗਰੀਮੈਂਟ ਕਰੇ ਹੋਏ ਹੁੰਦੇ ਨੇ ਅਸੀਂ ਸਾਰੀ ਸ਼ਰਤਾਂ ਪੂਗਾ ਦਿੰਨੇ ਆ ਜਦੋਂ ਸਾਹਮਣੇ ਤੋਂ ਸ਼ਰਤਾਂ ਨਹੀਂ ਪੂਾਈ ਜਾਂਦੀਆਂ ਤੇ ਸਾਨੂੰ ਤਾਂ ਸਿਰਫ ਇਹੀ ਕਹਿ ਦਿੱਤਾ ਜਾਂਦਾ ਕਿ ਤੁਸੀਂ ਜਿੰਨਾ ਤੁਸੀਂ ਜ਼ੋਰ ਲਾ ਸਕਦੇ ਨਾਲ ਲਾ ਲਓ ਤੁਸੀਂ ਸਾਡਾ ਕੁਝ ਨਹੀਂ ਵਾਰ ਸਕਦੇ ਹੋਰ ਕੋਈ ਤੁਸੀਂ ਸਵਾਲ ਕੰਪਲੇਂਟ ਕੀਆ ਦਾ ਬਈ ਜਿਹੜੀ ਜਿਹੜੀ ਤੁਸੀਂ ਹੁਣ ਸਰਦਾਰ ਦੇ ਮੈਟਰ ਤੋਂ ਲੈ ਕੇ ਜਿਹੜੀ ਤੁਸੀਂ ਆਪ ਵੀ ਥੋੜੀ ਜਿਹੜੀ ਕੰਪਲੇਂਟ ਹੈਗੀ ਹੈ ਉਹਦੇ ਬਾਰੇ ਦੱਸ ਦੋ ਕਿ ਕਿਹੜੀ ਤੁਸੀਂ ਕੰਪਲੇਂਟ ਕੋਈ ਕੰਪਲੇਂਟ ਦਰਜ ਕਰਾਈ ਹੈ ਕੁਝ ਕੰਪਲੇਂਟ ਅਸੀਂ ਪਰਸੋਂ ਦਿੱਤੀ ਹੈ ਜੀ ਐਸ ਐਚਓ ਸਾਹਿਬ ਨੂੰ ਥਾਣੇ 'ਚ ਤੇ ਅਸਲ ਮਟਰ ਥੋੜੀ ਜੀ ਕੰਪਲੇਂਟ ਦਾ ਮਸਲਾ ਕੀ ਉਹ ਤੁਸੀਂ ਦੱਸ ਕੰਪਲੇਂਟ ਦਾ ਮਸਲਾ ਇਹ ਹੈ ਜੀ ਕਿ ਮੈਂ ਤੁਹਾਨੂੰ ਸਮਝਾਉਣਾ ਮੈਂ ਥੋੜਾ ਜਿਹਾ ਪੂਰਾ ਟੈਕਨੀਕਲੀ ਸਮਝਾ ਨਹੀਂ ਸਕਦਾ ਮੈਂ ਇਸ ਚੀਜ਼ ਨੂੰ ਕਿ ਸਾਡੇ ਕੇਸ ਦੇ ਵਿੱਚ ਪਿੰਕੀ ਜੀ ਜਾਂ ਫਿਰ ਗੁਰਕਰਨ ਢਾਲੀਵਾਲ ਸਕਾਈ ਅਸੀਂ ਉਹਨਾਂ ਦੇ ਸਾਈਨਡ ਆਰਟਿਸਟ ਨਹੀਂ ਹੈਗੇ ਅਸੀਂ ਖੁਦ ਇੱਕ ਲੇਬਲ ਹਾਂ ਮੇਰੇ ਲੇਬਲ ਦਾ ਜਿਹੜਾ ਵੀ ਰੈਵਨਿਊ ਇਕੱਠਾ ਕਰਨਾ ਹੁੰਦਾ ਹੈ ਅਸੀਂ ਸਾਰੇ ਆਰਟਿਸਟ ਆਪਣੇ ਆਪ ਨਹੀਂ ਕਰ ਸਕਦੇ ਇਹ ਗੱਲਾਂ ਜਾਂ ਇਹ ਜਿਹੜੇ ਕੰਮ ਹੁੰਦੇ ਨੇ ਤਾਂ ਸਾਨੂੰ ਅਪਰੋਚ ਕੀਤਾ ਜਾਂਦਾ ਕਿ ਸਾਡੇ ਤੋਂ ਜੋ ਤੁਹਾਨੂੰ ਹੈਲਪ ਚਾਹੀਦੀ ਹੈ ਜੋ ਤੁਹਾਨੂੰ ਅਮਾਊਂਟ ਚਾਹੀਦਾ ਹੈ ਇੱਕ ਫਿਕਸਡ ਅਮਾਊਂਟ ਆ ਲੈ ਲਓ ਜਦੋਂ ਵੀ ਤੁਹਾਨੂੰ ਲੋੜ ਹੋਊਗੀ ਥੋਡੀ ਵੀਡੀਓ ਸ਼ੂਟ ਕਰਨ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਅਸੀਂ ਤੁਹਾਡੇ ਨਾਲ ਖੜੇ ਹਾਂ ਤੇ ਤੁਹਾਡਾ ਕੰਮ ਅਸੀਂ ਕਰਾਂਗੇ ਜਿਹੜਾ ਸਾਡਾ ਰੈਵਨਿਊ ਇਕੱਠਾ ਹੁੰਦਾ ਹੈ ਜਿਹੜੇ ਸਾਡੇ ਪੈਸੇ ਇਕੱਠੇ ਕਰੇ ਹੁੰਦੇ ਨੇ ਅਸੀਂ ਇਕੱਠੇ ਕਰਨੇ ਹੁੰਦੇ ਨੇ ਕਲਾਕਾਰਾਂ ਨੂੰ ਇਸ ਚੀਜ਼ ਦੀ ਬਿਲਕੁਲ ਵੀ ਨੌਲੇਜ ਨਹੀਂ ਹੁੰਦੀ 4 ਸਾਲਾਂ ਵਿੱਚ ਆ ਕੇ ਮੈਨੂੰ ਬਹੁਤ ਘੱਟ ਸਮਝ ਆਈ ਹੈ ਹਾਲਾਂਕਿ ਮੈਂ ਥੋੜਾ-ਬਹੁਤ ਪੜਿਆ ਲਿਖਿਆ ਵੀ ਹੋਇਆ ਹਾਂ ਬਾਕੀ ਆਰਟਿਸਟ ਜਿਹੜੇ ਬਿਲਕੁਲ ਤੁਹਾਨੂੰ ਪਤਾ ਹੀ ਹੈ ਵੀ ਗਰੀਬ ਗਰੀਬੀ ਚੋਂ ਆਏ ਹੁੰਦੇ ਨੇ ਕੋਈ ਖਾਸ ਲਿੰਕ ਵੀ ਨਹੀਂ ਹੁੰਦੇ ਇਸ ਗੱਲੋਂ ਡਰਦੇ ਵੀ ਹੁੰਦੇ ਆ ਅਸੀਂ ਤੇ ਉਹ ਜਿਹੜਾ ਪੈਸਾ ਇਕੱਠਾ ਕਰਨਾ ਹੁੰਦਾ ਹੈ ਉਹਦਾ ਉਹਨਾਂ ਨੂੰ ਕੰਮ ਸੌਂਪਿਆ ਗਿਆ ਹੁੰਦਾ ਤੇ ਜਦੋਂ ਸਾਨੂੰ ਪਤਾ ਲੱਗਦਾ ਕਿ ਅਸੀਂ ਐਗਰੀਮੈਂਟ ਦੀ ਸਾਰੀ ਸ਼ਰਤਾਂ ਪੂਰੀਆਂ ਕਰ ਚੁੱਕੇ ਹਾਂ ਅਸੀਂ ਜਿੰਨੇ ਗਾਣੇ ਕਰਨੇ ਸੀ ਉਹ ਪੂਰੇ ਕਰ ਚੁੱਕੇ ਹਾਂ ਜੋ ਸਾਡਾ ਅਮਾਉਂਟ ਜੋ ਵੀ ਮੜਾ ਮੋਟਾ ਉਹਨਾਂ ਵੱਲੋਂ ਆਇਆ ਹੁੰਦਾ ਹੈ ਅਸੀਂ ਉਹ ਪੂਰਾ ਰਿਕੂਪ ਕਰ ਚੁੱਕੇ ਹਾਂ ਕਿ ਸਾਡਾ ਚੈਨਲ ਪੂਰੇ ਪੈਸੇ ਕਰ ਚੁੱਕਿਆ ਉਸ ਤੋਂ ਬਾਅਦ ਵੀ ਸਾਨੂੰ ਕਿਸੇ ਨਾ ਕਿਸੇ ਕੰਮ ਚੁੜ ਲਿਆ ਜਾਂਦਾ ਕਿ ਸਾਡੇ ਨਾਲ ਹੀ ਕੰਮ ਕਰੋ ਤੇ ਇਹ ਡਾਇਰੈਕਟ ਆਪ ਨਹੀਂ ਪੈਸੇ ਇਕੱਠੇ ਕਰਦੇ ਇਹ ਅੱਗੇ ਕਿਸੇ ਕੰਪਨੀ ਤੋਂ ਕੰਮ ਫੜਦੇ ਨੇ ਸਾਨੂੰ ਜੇ ਨੌਲਜ ਹੋਵੇ ਅਸੀਂ ਪਹਿਲਾਂ ਹੀ ਉਹਨਾਂ ਕੰਪਨੀ ਤੱਕ ਜਾਏਗੀ ਉਹਨਾਂ ਕੰਪਨੀ ਤੋਂ ਪੈਸੇ ਫੜਦੇ ਨੇ ਉਹੀ ਸਾਨੂੰ ਦਿੰਦੇ ਨੇ ਤੇ ਉਹਨਾਂ ਤੋਂ ਹੀ ਜਦੋਂ ਅਸੀਂ ਪੈਸੇ ਇਕੱਠੇ ਕਰ ਵੀ ਦਿੰਨੇ ਆ ਵਾਪਸ ਹੋ ਵੀ ਜਾਂਦੇ ਨੇ ਉਹ ਤੋਂ ਬਾਅਦ ਵੀ ਸਾਨੂੰ ਉਹਨਾਂ ਦੀ ਸ਼ੀਟਾਂ 'ਚ ਫੇਰ ਬਦਲ ਕਰਕੇ ਸਾਨੂੰ ਸਾਡਾ ਰੈਵਨਿਊ ਬਹੁਤ ਘੱਟ ਦਿਖਾਇਆ ਜਾਂਦਾ ਜੇ ਸਮਝ ਲਓ ਅਸੀਂ 10 ਰੁਪਏ ਕਮਾ ਰਹੇ ਆ ਤਾਂ ਸਾਨੂੰ 2 ਜਾਂ 5 ਹੀ ਦਿਖਾਇਆ ਜਾਂਦਾ ਤੇ ਉਹਦੇ ਵਿੱਚੋਂ ਵੀ ਆਪਣਾ ਹੀ ਕਮਿਸ਼ਨ ਕੱਟ ਲੈਂਦੇ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਇਸ ਠੱਗੀ ਠੋਗੀ ਦਾ ਸਾਡਾ ਜੀ 3 ਸਾਲ ਦਾ ਐਗਰੀਮੈਂਟ ਸੀ 3 ਸਾਲ ਹੋ ਗਏ 3 ਸਾਲ ਦੇ ਪਹਿਲੇ 1 ਸਾਲ ਦੇ ਦੌਰਾਨ ਹੀ ਸਾਨੂੰ ਹੌਲੀ-ਹੌਲੀ 3 ਸਾਲ ਕਿਹੜੇ ਸੀਗੇ 2021 ਤੋਂ ਸ਼ੁਰੂ ਹੈ ਜੀ ਸਤੰਬਰ 2021 ਹਾਂ ਜੀ ਤੇ ਜਿਵੇਂ ਸਾਨੂੰ ਹੌਲੀ ਹੌਲੀ ਸ਼ੁਰੂ ਹੁੰਦਾ ਜੀ ਇੱਕ ਦੂਜੇ ਪਹਿਲੀ ਗੱਲ ਤਾਂ ਅਸੀਂ ਆਰਟਿਸਟ ਸਾਰੇ ਇੱਕ ਦੂਜੇ ਦੇ ਲਿੰਕ 'ਚ ਨਹੀਂ ਹੁੰਦੇ ਅਸੀਂ ਇੱਕ ਦੂਜੇ ਨੂੰ ਇੰਨਾ ਨਹੀਂ ਮਿਲਦੇ ਸਾਨੂੰ ਆਪਣੀ ਪ੍ਰਾਈਵੇਸੀ ਬਹੁਤ ਪਸੰਦ ਹੁੰਦੀ ਹੈ ਸਾਡੇ ਪਰਿਵਾਰਕ ਮਸਲੇ ਵੀ ਹੁੰਦੇ ਨੇ ਅਸੀਂ ਸ਼ਾਂਤ ਰਹਿਣਾ ਚਾਹੁੰਦੇ ਹਾਂ ਪਰ ਜਦੋਂ ਅਸੀਂ ਥੋੜਾ ਥੋੜਾ ਬਹੁਤ ਕਦੇ ਕਿਸੇ ਨਾਲ ਕੋਲਾਬ ਕਰਨੀ ਆ ਜਾਂ ਕਦੇ ਕਿਸੇ ਨਾਲ ਉਹੀ ਮੁਲਾਕਾਤ ਹੋ ਜਾਂਦੀ ਹੈ ਉਦੋਂ ਸਾਡੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਤੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਜਾਂ ਮੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਫਿਰ ਸਾਨੂੰ ਠੱਗੀਆਂ ਦਾ ਸਮਝਾਉਣ ਲੱਗ ਜਾਂਦੀ ਹੈ ਕਿ ਇਹ ਠੱਗੀ ਹੋ ਰਹੀ ਹੈ ਕਿਸੇ ਸਾਡੇ ਸਾਡੇ ਜਦੋਂ ਕੋਈ ਸਾਨੂੰ ਪੈਸਾ ਦਿੱ ਤਾਂ ਇਹਨਾਂ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇਹ ਕਿਸੇ ਤਰੀਕੇ ਨਾਲ ਉਹ ਪੈਸੇ ਪੂਰੇ ਨਾ ਕਰ ਲਵੇ ਸਾਡੇ ਜਿਹੜੇ ਗਾਣਿਆਂ ਤੇ ਪ੍ਰੋਮੋਸ਼ਨ ਲਗਾਈ ਜਾਂਦੀ ਹੈ ਉਹਨਾਂ ਤੇ ਕੋਈ ਨਾ ਕੋਈ ਫੇਕ ਕਮੈਂਟ ਪਵਾਤਾ ਜਾਂ ਫਿਰ ਕੋਈ ਫੇਕ ਵੀਊ ਪਵਾ ਦੇ 600 ਪਵਾ ਦੇ 1000 ਮਿਲਨ ਪਵਾਤਾ ਸਾਡਾ ਚੈਨਲ ਬਲੈਕਲਿਸਟ ਹੋ ਜਾਂਦਾ ਹੈ ਸਾਡਾ ਗਾਣਾ ਉਵੇਂ ਨਹੀਂ ਚੱਲ ਪਾਉਂਦਾ ਜਿਵੇਂ ਉਹ ਚੱਲ ਸਕਦਾ ਸੀ ਤੁਸੀਂ ਨੋਟਿਸ ਕਰੋਗੇ ਕਿ 2021 ਦੇ ਵਿੱਚ ਜਾਂ 2020 21 ਦੌਰਾਨ ਜਦੋਂ ਮੈਂ ਖੁਦ ਆਇਆ ਮੈਂ ਇੱਕ ਐਸਟੈਬਲਿਸ਼ਡ ਆਰਟਿਸਟ ਆ ਮੈਂ ਆਪਣੇ ਆਪ ਨੂੰ ਪ੍ਰੂਵ ਕਰਿਆ ਉਦੋਂ ਮੈਂ ਬਹੁਤ ਵਧੀਆ ਆਪਣੇ ਗਾਣੇ ਮੇਰੇ ਗਾਣੇ ਪਰਫਾਰਮ ਕਰਿਆ ਨੇ ਤੇ ਜਦੋਂ ਦਾ ਮੈਂ ਇਹਨਾਂ ਨਾਲ ਜੁੜਿਆ ਮੇਰਾ ਗਰਾਫ ਥੱਲੇ ਜਾਂਦਾ ਜਾ ਰਿਹਾ ਹੈ ਮੇਰੇ ਗਾਣੇ ਵਧੀਆ ਪਰਫਾਰਮ ਨਹੀਂ ਕਰ ਪਾ ਰਹੇ ਮੇਰੇ ਗਾਣੇ ਕਮਾ ਨਹੀਂ ਪਾ ਰਹੇ ਉਹ ਤਾਂ ਜਦੋਂ ਅਸੀਂ ਬਾਕੀ ਆਰਟਿਸਟਾਂ ਨੂੰ ਮਿਲਦੇ ਆ ਜਾਂ ਸਾਨੂੰ ਹੋਰ ਲਿਸਟਾਂ ਸਾਹਮਣੇ ਆ ਜਾਂਦੀਆਂ ਨੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਕੁਝ ਕੁਝ ਚੀਜ਼ਾਂ ਦਾ ਐਕਸੈਸ ਸਾਡੇ ਕੋਲ ਆ ਜਾਂਦਾ ਬਾਅਦ ਚ ਜਦੋਂ ਅਸੀਂ ਲੜਦੇ ਪੜਦੇ ਹਾਂ ਕਿ ਆਹ ਚੀਜ਼ ਦਾ ਸਾਨੂੰ ਐਕਸੈਸ ਦੇ ਦਿਓ ਆਹ ਚੀਜ਼ ਦਾ ਪਾਸਵਰਡ ਸਾਡੇ ਕੋਲ ਹੋਣਾ ਚਾਹੀਦਾ ਉਦੋਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਕਿਹੜਾ ਗਾਣਾ ਕਿਵੇਂ ਪਰਫਾਰਮ ਕਰ ਰਿਹਾ ਹੈ ਬਹੁਤ ਸਾਰੇ ਗਾਣੇ ਇਹਨਾਂ ਦੇ ਖੁਦ ਦੇ ਫੇਕ ਚੈਨਲਸ ਤੇ ਹੁੰ ਹਲਾਜ ਹੁੰਦਾ ਕਿ ਜਿਹੜਾ ਸਾਡਾ origignal ਚੈਨਲ ਹੈ ਉਹ ਥੱਲੇ ਦਾਵੇ ਹੁੰਦਾ ਹੈ ਇਹਦੀ ਮੈਂ ਐਗਜ਼ਾਮਪਲ ਇਹ ਦੇ ਸਕਦਾ ਕਿ ਮੇਰਾ ਰੀਸੈਂਟ ਨੀਂਦ ਗਾਣਾ ਆਇਆ ਸੀ ਜਦੋਂ ਮੈਂ ਜਦੋਂ ਮੈਂ ਦੇਖਿਆ ਕਿ ਮੇਰਾ ਗਾਣਾ ਕੋਈ ਕੰਮ ਕਿਉਂ ਨਹੀਂ ਕਰ ਰਿਹਾ ਇਹਨਾਂ ਨਾਲ ਹਨਾ ਤੇ ਜਦੋਂ ਮੈਂ ਇੱਕ ਹਿੰਦੀ ਉਰਦੂ ਕਿਉਂਕਿ ਮੈਨੂੰ ਪਤਾ ਮੇਰੀ ਪਾਕਿਸਤਾਨ ਚ ਫੈਨ ਫੋਲਿੰਗ ਕਾਫੀ ਹੈ ਤੇ ਪੈਨ ਇੰਡੀਆ ਮੈਂ ਆਰਟਿਸਟ ਚੱਲਦਾ ਹਨਾ ਤੇ ਮੈਨੂੰ ਹਿੰਦੀ ਆਡੀਅੰਸ ਵੀ ਸੁਣਦੀ ਹੈ ਇਸ ਕਰਕੇ ਮੈਂ ਕੋਸ਼ਿਸ਼ ਕਰੀ ਸੀ ਕਿ ਹਿੰਦੀ ਉਰਦੂ ਥੋੜਾ ਜਿਹਾ ਮੈਂ ਇੱਕ ਗਾਣਾ ਉਹ ਜਿਹਾ ਕਰਾਂ ਕਿ ਜਿਹੜਾ ਕੋਈ ਸ਼ੱਕ ਹੀ ਨਾ ਬਚੇ ਜਦੋਂ ਤੁਸੀਂ ਉਸ ਗਾਣੇ ਨੂੰ ਸਰਚ ਕਰਕੇ ਦੇਖੋਗੇ ਹੁਣੀ ਕਰਕੇ ਦੇਖ ਸਕਦੇ ਹਾਂ ਤਾਂ ਪਹਿਲਾਂ ਵਾਲੇ 7-8 ਚੈਨਲ ਫੇਕ ਚੈਨਲ ਹੋਣਗੇ ਜਿਨ੍ਹਾਂ ਦਾ ਰੇਵਨਿਊ ਉਹਨਾਂ ਨੂੰ ਜਾ ਰਿਹਾ ਤੇ ਜਿਹਦੀਆਂ ਰਿਪੋਰਟਾਂ ਮੇਰੇ ਕੋਲ ਆਉਣੀਆਂ ਵੀ ਨਹੀਂ ਕਰ ਜਿਹਦਾ ਪੈਸਾ ਮੈਨੂੰ ਕਦੇ ਵੀ ਨਹੀਂ ਆਊਗਾ ਉਹ ਤੋਂ ਬਾਅਦ 8ਵੇਂ 10ਵੇਂ ਨੰਬਰ ਤੇ ਮੇਰਾ ਆਫੀਸ਼ੀਅਲ ਚੈਨਲ ਆਊਗਾ ਤੇ ਬਹੁਤ ਸੋਚ ਸਮਝ ਨਾਲ ਠੱਗੀਆਂ ਵੱਜਦੀਆਂ ਨੇ ਪੇਮੈਂਟਸ ਜਦੋਂ ਸਾਨੂੰ ਪਾਈਆਂ ਜਾਂਦੀਆਂ ਨੇ ਜਦੋਂ ਜਦੋਂ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਸਾਡੀ ਪੇਮੈਂਟ ਸਾਡਾ ਪੈਸਾ ਜਿਹੜਾ ਸਹੀ ਰੂਪ ਵੀ ਕਰਤਾ ਉਹ ਤੋਂ ਬਾਅਦ ਜਿਹੜਾ ਸਾਡਾ ਪੈਸਾ ਬਣਿਆ ਸਾਨੂੰ ਦਿੱਤਾ ਜਾਂ ਕੋ ਮਾਇਆ ਜਾਂਦਾਈ ਸਾਨੂੰ ਬਹੁਤ ਲੰਬੇ ਗੇੜ ਤੇ ਪਾਇਆ ਜਾਂਦਾ ਸਾਨੂੰ ਕਈ ਵਾਰ ਇਹ ਵੀ ਕਿਹਾ ਜਾਂਦਾ ਕਿ ਜੇ ਤੁਸੀਂ ਹੁਣੀ ਪੇਮੈਂਟ ਚਾਹੀਦੀ ਹੈ ਕਿਉਂਕਿ ਸਾਨੂੰ ਜਦੋਂ ਅਸੀਂ ਸ਼ੂਟ ਅਰੇਂਜ ਕਰੀ ਬੈਠੇ ਹਾਂ ਸਾਡਾ ਡਾਇਰੈਕਟਰ ਦੀ ਫੀਸ ਅਜੇ ਦੇਣੀ ਹੈ ਮਾਡਲ ਦੀ ਫੀਸ ਦੇਣੀ ਹੈ ਤਾਂ ਹੋਰ ਬਹੁਤ ਸਾਰੇ 뮤జిక్ ਡਾਇਰੈਕਟਰ ਦੀ ਫੀਸ ਦੇਣੀ ਹੁੰਦੀ ਹੈ ਉਦੋਂ ਸਾਨੂੰ ਅਰਰੀਟ ਪੈਸਾ ਚਾਹੀਦਾ ਹੁੰਦਾ ਉਹ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਹੁੰਦਾ ਕਿ ਹਾਂ ਵੀ ਜਦੋਂ ਤੁਸੀਂ ਕਹੋਗੇ ਉਦੋਂ ਪੈਸਾ ਦੇ ਦਾਂਗੇ ਉਸੇ ਦੌਰਾਨ ਸਾਨੂੰ ਕਹਿ ਦਿੰਦੇ ਕਿ ਸਾਡਾ ਇਹ ਕੰਮ ਫਸਿਆ ਹੋਇਆ ਹੈ ਸਾਡਾ ਜੀਐਸਟੀ ਫਸਿਆ ਹੈ ਸਾਡਾ ਇਹ ਫਸਿਆ ਹੋਇਆ ਹੈ ਸਾਨੂੰ ਲਾਰਾ ਲਾ ਦਿੱਤਾ ਜਾਂਦਾ ਤੇ ਇਹ ਕਿਹਾ ਜਾਂਦਾ ਕਿ ਜੇ ਤੁਹਾਨੂੰ ਅਰਜੈਂਟ ਪੇਮੈਂਟ ਚਾਹੀਦੀ ਹੈ ਤਾਂ ਵਾਇਆ ਦੁਬਈ ਜਾਂ ਕਿਸੇ ਹੋਰ ਨੈਟਵਰਕ ਦੇ ਥਰੂ ਤੁਹਾਨੂੰ ਪੈਸਾ ਪਹੁੰਚਾ ਦਿੱਤਾ ਜਾਊਗਾ ਉਦੋਂ ਅਸੀਂ ਮਜਬੂਰਨ ਕਈ ਵਾਰ ਲੈ ਵੀ ਲੈਨੇ ਆ ਪਰ ਸਾਨੂੰ ਹੁਣ ਇਹ ਚੀਜ਼ ਦਾ ਬਹੁਤ ਡਰ ਹੁੰਦਾ ਹੈ ਕਿ ਮੈਂ ਇਹ ਚਾਹਣਾ ਕਿ ਸਾਨੂੰ ਕਲੀਅਰ ਕੀਤਾ ਜਾਵੇ ਕਿ ਜਿਹੜੀ ਉਹ ਸਾਨੂੰ ਪੇਮੈਂਟ ਆ ਰਹੀ ਹੈ ਉਹ ਇੱਕ ਨੰਬਰ ਦੀ ਹੈ ਜਾਂ ਦੋ ਨੰਬਰ ਦੀ ਹੈ ਇਹਨਾਂ ਦੀ ਖੁੱਦ ਹੀ ਕਮਾਈ ਹੈ ਜਾਂ ਕਿੱਥੋਂ ਪਾ ਰਹੇ ਨੇ ਬਈ ਟੋਟਲ ਕਿੰਨੇ ਕਰੋੜਾਂ ਦੀ ਬਰੇ ਕੋਈ ਅੰਦਾਜ਼ਾ ਹੀ ਨਹੀਂ ਕਿਉਂਕਿ ਅਸੀਂ ਜਿਹੜਾ ਕੈਲਕੂਲੇਟ ਕਰੀ ਬੈਠੇ ਆ ਇਹਨਾਂ ਦੇ ਹਿਸਾਬ ਨਾਲ ਉਹ ਸਾਨੂੰ ਬਹੁਤ ਘੱਟ ਲੱਗਾਇਆ ਜਾਂਦਾ ਜਿਵੇਂ ਜਿਵੇਂ ਸਾਡੀ ਮੈਨੂੰ ਪਹਿਲਾਂ ਨਹੀਂ ਸੀ ਪਤਾ ਕਿ ਸੁਨੰਦਾ ਸ਼ਰਮਨ ਦਾ ਵੀ ਕੀ ਚੱਲ ਰਿਹਾ ਹੈ ਮੈਨੂੰ ਨਹੀਂ ਸੀ ਪਤਾ ਕਿ ਸ਼੍ਰੀ ਬਰਨ ਦਾ ਕੀ ਚੱਲ ਰਿਹਾ ਹੈ ਇਹਦਾ ਜਦੋਂ ਸੁਨੰਦਾ ਜੀ ਦੀ ਪੋਸਟ ਮੈਂ ਦੇਖੀ ਹੈ ਤੇ ਮੈਨੂੰ ਫਿਰ ਲੱਗਿਆ ਉਹ ਤੋਂ ਪਹਿਲਾਂ ਅਸੀਂ 7 ਮਹੀਨੇ ਤੋਂ ਪਹਿਲਾਂ ਇਹਨਾਂ ਨੂੰ ਮੇਲਜ਼ ਪਾ ਰਹੇ ਹਾਂ ਅਸੀਂ ਮੈਂ ਰੋਲਾ ਪਾਉਣ ਦਾ ਬਿਲਕੁਲ ਹੱਕ ਨਹੀਂ ਹੁੰਦਾ ਮੈਂ ਚਾਹੁੰਦਾ ਸੀ ਵੀ ਬੈਠ ਕੇ ਨਿਬੜੀਏ ਤੁਹਾਨੂੰ ਮੇਰੀ ਟੀਮ ਮੇਲਜ਼ ਦਿਖਾ ਦੂਗੀ ਸਾਡੇ ਵੱਲੋਂ ਕਿੰتੀਆਂ ਤੁਸੀਂ ਪੈਸੇ ਜਿੰਨੇ ਦੇਣੇ ਆ ਜਿੰਨੇ ਤੁਹਾਨੂੰ ਲੱਗਦਾ ਓਨੇ ਦੇ ਦਿਓ ਜਿੰਨੇ ਤੁਸੀਂ ਗਾਣੇ ਕਿਹਾ ਸੀ ਮੈਂ ਉਹ ਤੋਂ ਦੋ ਵਾਰ ਵੱਧ ਕਰ ਚੁੱਕਿਆ ਤੁਹਾਡੇ ਨਾਲ ਪਰ ਮੈਂ ਤੁਹਾਡੇ ਨਾਲ ਹੋਰ ਕੰਮ ਨਹੀਂ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਮੇਰਾ ਕਰੀਅਰ ਖਰਾਬ ਕਰਨ ਤੇ ਆਏ ਹੋਏ ਹੋ ਤੇ ਦੇਖਿਆ ਕਿ 2 ਕਰੋੜ ਰੁਪਏ ਮੰਗ ਰਹੇ ਆ ਹਾਂਜੀ 2 ਕਰੋੜ ਵਾਲੀ ਗੱਲ ਵੀ ਕਰੋ 2 ਕਰੋੜ ਮੰਗ ਰਹੇ ਸਾਨੂੰ ਬਹੁਤ ਤਰੀਕੇ ਨਾਲ ਉਲਝਾਇਆ ਜਾਂਦਾ ਜੀ ਮੈਂ ਇਨੀ ਚੀਜ਼ਾਂ ਨਹੀਂ ਦੱਸ ਸਕਦਾ ਕਿ ਸਾਨੂੰ 2 ਕਰੋੜ ਦਾ ਬਹੁਤ ਦੂਰ ਦੀ ਗੱਲ ਹੈ ਸਾਨੂੰ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਕਰ ਕੀ ਲਵੋਗੇ ਮਤਲਬ ਅਸੀਂ ਤੁਹਾਨੂੰ ਹੋਰ ਤਰੀਕੇ ਨਾਲ ਦੇਖ ਲਾਂਗੇ ਜੀ ਤੁਸੀਂ ਇਸ ਤਿਹੇ ਫੇਕ ਚੈਨਲਾਂ ਦੀ ਗੱਲ ਕੀਤੀ ਹੈ ਜੀ ਜੇਕਰ ਫੇਕ ਚੈਨਲ ਦੇ ਪਰਪੰਪਾਂ ਦਾ ਕਾਪੀ ਰਾਈਟ ਦਾ ਨੋਟਿਸ ਦਿੱਤਾ ਜਾਂਦਾ ਤੁਸੀਂ ਕਹਿ ਰਹੇ ਹੋ ਸਾਡੇ ਕੋਲ ਐਕਸੈਸ ਨਹੀਂ ਹੈਗਾ ਇਹ ਵੀ ਤੁਹਾਡੀ ਆਪਣੀ ਦਵਾਈ ਹੈ ਕਿ ਤੁਸੀਂ ਐਕਸੈਸ ਤੋਂ ਨੂੰ ਮੇਲੇ ਕਾਪੀ ਰਾਈਟ ਦੇਵੋਗੇ ਵਰਗੇ ਤਾਂ ਉਹ ਮਿਲ ਗਿਆ ਸਾਨੂੰ ਕਾਪੀ ਰਾਈਟ ਸਾਡੇ ਲਈ ਅਸੀਂ ਖੁਦ ਮਾਲਕਾਂ ਆਪਣੇ ਗਾਣਿਆਂ ਦੇ ਮੈਂ ਉਹਨਾਂ ਨਾਲ ਸਾਈਨ ਨਹੀਂ ਹੈਗਾ ਜੀ ਇਹਦੇ ਵਿੱਚ ਮੈਂ ਸਵਾਲ ਥੋੜਾ ਹੋਰ ਸੁਧਾਰ ਦਵਾਂ ਤੁਸੀਂ ਇਹ ਕਹਿ ਰਹੇ ਹੋ ਕਿ ਅਲੱਗ-ਅਲੱਗ ਚੈਨਲਾਂ 'ਤੇ ਤੁਹਾਡੇ ਗਾਣੇ ਪਾਏ ਜਾਂਦੇ ਹਨ ਜਿਹੜੀ ਕੰਪਨੀ ਨਾਲ ਤੁਸੀਂ ਇਕਰਾਰ ਕਰਦੇ ਹੋ ਕਿ ਤੁਸੀਂ ਹੋਰ ਕੰਪਨੀਆਂ ਦੇ ਜਿਹੜੇ ਕਾਗਜ਼ਾਤ ਹੁੰਦੇ ਆ ਉਹਨਾਂ ਦੇ ਜਿਹੜੀ ਫਲੈਮ ਨੂੰ ਬੁਲਾ ਕੇ ਉਹ ਕਰਦੇ ਮਤਲਬ ਇਹ ਗੱਲ ਅਲੱਗ ਹੈ ਕਿ ਤੁਸੀਂ ਕਿਸੇ ਨੂੰ ਅਕਿਊਜ਼ ਕਰ ਰਹੇ ਹੋ ਇੱਕ ਪੁਆਇੰਟ ਹੈ ਦੂਜੀ ਗੱਲ ਇਹ ਹੈ ਕਿ ਮੈਂ ਇੱਕ ਕੰਪਨੀ ਆ ਇੱਕ ਇੱਕ ਕੰਪਨੀ ਕੇ ਇੱਕ ਕੰਪਨੀ ਆ ਕੀ ਤੁਸੀਂ ਦੋ ਤਿੰਨ ਕੰਪਨੀਆਂ ਦੇ ਕੋਟੇਸ਼ਨ ਨਹੀਂ ਲੈਂਦੇ ਕਿ ਤੁਸੀਂ ਕੀ ਕੁਝ ਸਾਨੂੰ ਪ੍ਰੋਵਾਈਡ ਕਰੋਗੇ ਜਾਂ ਜਦੋਂ ਤੁਹਾਨੂੰ ਲੱਗਦਾ ਹੈ ਕਿ ਠੱਗੀ ਹੋ ਗਈ ਉਸ ਤੋਂ ਬਾਅਦ ਤੁਹਾਨੂੰ ਸਮਝ ਆਉਂਦੀ ਕਿ ਚੈਨਲ ਆ ਹੋ ਗਿਆ ਹੈ ਵੀਰੇ ਹੋਰ ਕੀ ਪੁੱਛਿਆ ਸਵਾਲ ਜਿਹੜਾ ਚੈਨਲਾਂ ਵਾਲੀ ਗੱਲ ਕਰਨੇ ਕਾਪੀਰਾਈਟ ਵਾਲੀ ਉਹ ਅਲੱਗ ਅਲੱਗ ਚੈਨਲਾਂ ਤੇ ਜਦੋਂ ਪਾਏ ਜਾਂਦੇ ਉਹਨਾਂ ਨੂੰ ਯੂਜੀਸੀ ਕੰਟੈਂਟ ਕਹਿੰਦੇ ਆ ਹਨਾ ਉਹ ਤੁਹਾਡੀ ਸਹਿਮਤੀ ਤੋਂ ਬਿਨਾਂ ਨਹੀਂ ਪਾਇਆ ਜਾ ਸਕਦਾ ਤਾਂ ਕਿ ਇਹ ਤੁਹਾਨੂੰ ਦੱਸਿਆ ਨਹੀਂ ਹੁੰਦਾ ਸ਼ੁਰੂ ਦੇ ਵਿੱਚ ਉਹਨਾਂ ਵੱਲੋਂ ਅਸੀਂ ਇਹੀ ਨਹੀਂ ਪ੍ਰੂਫ ਕਰ ਸਕਦੇ ਕਿ ਜਿਹੜੇ ਉਹ ਫੇਕ ਚੈਨਲ ਨੇ ਇਹਨਾਂ ਦੇ ਨਹੀਂ ਪਰ ਸਾਨੂੰ ਅੰਦਰੋਂ ਅੰਦਰ ਹੀ ਖਬਰ ਹੋ ਜਾਂਦੀ ਹੈ ਕਿ ਇਹਨਾਂ ਦੇ ਨੇ ਤੇ ਜਦੋਂ ਉਹ ਪੈਸਾ ਜਾ ਰਿਹਾ ਹੈ ਉਹ ਇੱਕ ਕੰਟੈਂਟ ਆਈਡੀ ਹੁੰਦੀ ਆ ਕੰਟੈਂਟ ਆਈਦੀ ਲੱਗੀ ਹੁੰਦੀ ਹੈ ਗਾਣੇ ਤੇ ਉਹ ਕਮਾਈ ਸਾਨੂੰ ਸਾਨੂੰ ਆਉਣੀ ਚਾਹੀਦੀ ਹੈ ਜੇ ਕੋਈ ਫੇਕ ਚੈਨਲ ਤੇ ਕੋਈ ਵੀ ਕਈ ਵਾਰ ਕੋਈ ਫੈਨ ਵੀ ਗਾਣਾ ਪਾ ਲੈਂਦਾ ਜੇ ਉਹਨੇ ਗਾਣਾ ਪਾਇਆ ਹੋਇਆ ਤਾਂ ਉਹ ਸਾਡੀ ਮਰਜ਼ੀ ਹੈ ਕਿ ਅਸੀਂ ਕਹਾਂਗੇ ਡਿਸਟ੍ਰੀਬਿਊਟਰ ਨੂੰ ਇਹਨੂੰ ਰਿਮੂਵ ਕਰ ਦੇ ਜਾਂ ਨਾ ਨਾ ਰਿਮੂਵ ਕਰ ਤੇ ਜੇ ਅਸੀਂ ਨਹੀਂ ਵੀ ਰਿਮੂਵ ਕਰਵਾਉਂਦੇ ਤਾਂ ਉਹਦੀ ਕਮਾਈ ਸਾਨੂੰ ਆਉਣੀ ਚਾਹੀਦੀ ਆ ਪਰ ਇਹੇ ਆਪਣੀ ਮਰਜ਼ੀ ਕਰਦੇ ਨੇ ਜਿਹੜਾ ਇਹਨਾਂ ਦਾ ਦਿਲ ਕਰਦਾ ਉਹ ਰਿਮੂਵ ਕਰਵਾਉਂਦੇ ਨੇ ਜਿਹੜਾ ਨਹੀਂ ਕਰਦਾ ਉਹ ਨਹੀਂ ਕਰਾਉਂਦੇ ਸਾਡੇ ਕੋਲ ਮੰਤਰੀ ਰਿਪੋਰਟਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਉਹਨਾਂ ਵਿੱਚ ਬਹੁਤ ਫੀਰ ਬੰਦ ਉਹ ਐਕਸਲ ਸ਼ੀਟਾਂ ਹੁੰਦੀਆਂ ਨੇ ਜੋ ਕਿ ਈਜ਼ੀਲੀ ਐਡੀਟਡ ਹੁੰਦੀਆਂ ਨੇ ਤੇ ਤੁਸੀਂ ਦੱਸਿਆ ਜਿਵੇਂ ਤੁਸੀਂ ਖੁਦ ਦੱਸਿਆ ਕਿ ਕਾਫੀ ਆਰਟਿਸਟ ਦਾ ਤੁਹਾਨੂੰ ਪਤਾ ਲੱਗਿਆ ਸੁਨੰਦਰ ਸ਼ਰਮਾ ਦੀ ਪ੍ਰੋਸਟ ਹੋਈ ਜਾਂ ਕੀ ਹੋ ਰਿਹਾ ਕੋਈ ਤੁਹਾਡੀ ਕੋ ਕੋਆਰਡੀਨੇਸ਼ਨ ਚੱਲ ਰਹੀ ਹੈ ਵੀ ਆਰਟਿਸਟ ਕਾਫੀ ਹਰ ਦੇ ਮੱਛ ਧਿਆਨ ਜਿਹੜੇ ਪੀੜਤ ਜਿੱਥੋਂ ਤੱਕ ਦੇਖੋ ਸੁਨੰਦਰ ਜੀ ਦਾ ਕੇਸ ਹੈ ਸੁਨੰਦਰ ਜੀ ਦਾ ਕੇਸ ਸਾਨੂੰ 5-6 ਮਹੀਨੇ ਹੌਲੀ ਹੌਲੀ ਥੋੜਾ ਬਹੁਤ ਇੰਡਸਟਰੀ ਚ ਪਤਾ ਲੱਗਣ ਲੱਗਿਆ ਸੀ ਅਸੀਂ ਇਹੀ ਗੱਲਾਂ ਕਰਦੇ ਸੀ ਕਿ ਇਹ ਇੰਨੀ ਦੇਰ ਤੋਂ ਚੁੱਪ ਕਿਉਂ ਬੈਠੇ ਨੇ ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀਆਂ ਨੇ ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਮੈਨੂੰ ਥੋੜਾ ਜਿਹਾ ਹੋਰ ਪਤਾ ਲੱਗੇ ਕਿ ਜਦੋਂ ਇੱਕ ਆਰਟਿਸਟ ਦੂਜੇ ਆਰਟਿਸਟ ਨੂੰ ਮਿਲਦਾ ਨਾ ਤਾਂ ਕਈ ਵਾਰ ਇਹ ਪਤਾ ਲੱਗਦਾ ਕਿ ਉਹਦੇ ਨਾਲ ਹੋਰ ਤਰੀਕੇ ਨਾਲ ਗੱਲਬਾਤ ਹੋ ਰਹੀ ਹੈ ਜਾਂ ਮੇਰੇ ਨਾਲ ਹੋਰ ਤਰੀਕੇ ਨਾਲ ਤਾਂ ਅਸੀਂ ਆਪਣੇ ਠੱਗ ਨੂੰ ਸਮਝ ਲੈਣੇ ਥੋੜਾ ਜਿਹਾ ਕਿ ਸਾਡੇ ਨਾਲ ਕਿਸ ਤਰੀਕੇ ਨਾਲ ਹੋ ਰਹੀ ਹੈ ਪਰ ਜਦੋਂ ਸਾਡੇ ਨਾਲ ਕੁਝ ਇਸ ਤਰ੍ਹਾਂ ਦਾ ਹੋ ਰਿਹਾ ਹੁੰਦਾ ਅਸੀਂ ਆਰਟਿਸਟ ਇਹੋ ਜੀ ਮਨੋਦਸ਼ਾ 'ਚ ਆ ਜਾਂਦੇ ਆ ਕਿ ਸਾਨੂੰ ਹਰ ਇੱਕ ਬੰਦੇ ਦੇ ਸ਼ੱਕ ਆਉਣ ਲੱਗਦਾ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸ਼ੱਕ ਇੱਥੋਂ ਤੱਕ ਹੈ ਕਿ ਸਾਨੂੰ ਜਿਵੇਂ ਇਹ ਕਿਹਾ ਜਾਂਦਾ ਕਿ ਥੋੜੀ ਗੱਡੀ 'ਚ ਕੁਝ ਰਖਾ ਦਾਂਗੇ ਥੋੜੇ ਦੇ ਪਰਚਾ ਹੋ ਜੂਗਾ ਜਾਂ ਇਹ ਹੋ ਜੂਗਾ ਸਾਨੂੰ ਬਹੁਤ ਤਰੀਕੇ ਨਾਲ ਡਰਾਇਆ ਧਮਕਾਇਆ ਜਾਂਦਾ ਮੈਂ ਜਦੋਂ ਕਿਤੇ ਆਪਣੀ ਗੱਡੀ پارک ਕਰਦਾ ਮੈਂ ਪਹਿਲਾਂ ਇਹ ਨਿਸ਼ਚਿਤ ਕਰਦਾ ਕਿ ਕਿਤੇ ਕੈਮਰਾ ਲੱਗਾ ਹੋਵੇ ਜਾਂ ਫਿਰ ਕਈ ਵਾਰ ਜਦੋਂ ਕੈਮਰੇ ਦੀ ਨਿਗਰਾਨੀ 'ਚ ਨਹੀਂ ਗੱਡੀ ਖੜੀ ਹੁੰਦੀ ਮੇਰੇ ਅੰਦਰ ਡਰ ਹੁੰਦਾ ਮੈਨੂੰ ਜਦੋਂ ਮੈਂ ਗੱਡੀ 'ਚ ਬੈਠ ਉਹ ਬਹੁਤ ਸੀਰੀਅਸ ਅਲੀਗੇਸ਼ਨ ਲਾ ਰਹੇ ਹੋ ਜਿਸ ਪ੍ਰੈਕਟ ਹਿਸਾਬ ਕਿਤਾ ਮੰਗਣ ਤੋਂ ਬਾਅਦ ਆਉਣੇ ਸ਼ੁਰੂ ਹੋਏ ਕਿ ਗੱਡੀ 'ਚ ਕੋਈ ਸਮਾਨ ਹੈ ਵੀ ਰਖਾ ਲਤਾ ਦੇ ਕੋਲ ਦੇਖੋ ਵੀਰੇ ਨੇ ਵੀਰੇ ਨੇ ਵੀ ਸਵਾਲ ਕੀਤਾ ਸੀ ਕਿ ਜਦੋਂ ਅਸੀਂ ਜਾਣੇ ਜਦੋਂ ਸਾਡੀ ਡੀਲ ਸ਼ੁਰੂ ਹੁੰਦੀ ਹੈ ਹਨਾ ਜਦੋਂ ਕੋਈ ਵੀ ਡੀਲ ਸ਼ੁਰੂ ਹੁੰਦੀ ਹੈ ਸਾਨੂੰ ਇੰਨੇ ਪਿਆਰ ਨਾਲ ਇੰਨੀ ਮੁਹੱਬਤ ਨਾਲ ਬੁਲਾਇਆ ਜਾਂਦਾ ਹੈ ਸਾਨੂੰ ਆਫਰ ਦਿੱਤਾ ਜਾਂਦਾ ਹੈ ਕਿ ਤੁਸੀਂ ਸਾਡੇ ਨਾਲ ਕੰਮ ਕਰੋ ਅਸੀਂ ਕੁੱਛਦਾ ਤੁਹਾਡੇ ਨਾਲ ਕੰਮ ਕਿਉਂ ਕਰੀਏ ਤਾਂ ਸਾਨੂੰ ਕਿਹਾ ਜਾਂਦਾ ਹੈ ਕਿ ਜਿੱਥੇ ਵੀ ਤੁਹਾਨੂੰ ਕੋਈ ਦਿੱਕਤ ਆਊਗੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਟੈਂਟ ਦੀ ਕੋਈ ਕੋਲਾਬੋਰੇਸ਼ਨ ਕਰਨੀ ਹੈ ਕੋਈ ਵੀ ਸਾਡੇ ਨਾਲ 100 ਤਰ੍ਹਾਂ ਦੇ ਵਾਅਦੇ ਕੀਤੇ ਜਾਂਦੇ ਨੇ ਜਿਨ੍ਹਾਂ ਵਿੱਚੋਂ ਇੱਕ ਅਦਾ ਹੀ ਨਿਭਾਇਆ ਜਾਂਦਾ ਭਾਈ ਇਹਦੇ ਵਿੱਚ ਇੱਕ ਚੀਜ਼ ਹੋ ਰਹੀ ਹੈ ਥੋੜਾ ਜਿਹਾ ਮੈਂ ਡੈਪਥ ਵਿੱਚ ਆਉਣਾ ਚਾਹੁੰਦਾ ਸੌਰੀ ਵੀਰੇ ਮੈਂ ਮੈਂ ਭੁੱਲ ਮੇਰੀ ਜਿਆਦਾ ਥੋੜੀ ਜਿਹੀ ਗੱਲ ਕਰਾਂਗਾ ਭੁੱਲ ਜਾਊਗਾ ਰੌਲਾ ਰੌਲਾ ਸਿਰਫ ਉਦੋਂ ਮੇਰੇ ਕਿੰਸ ਡਿਜੀਟਲ ਡਿਸਟਰੀਬਿਊਟਰ ਆ ਪ੍ਰੋਡਿਊਸਰ ਨਹੀਂਗਾ ਮੇਰਾ ਹਨਾ ਤੇ ਜਦੋਂ ਅਸੀਂ ਹਿਸਾਬ ਮੰਗਦੇ ਆ ਉਦੋਂ ਰੌਲਾ ਪੈਣਾ ਸ਼ੁਰੂ ਹੁੰਦਾ ਹੈ ਕਿ ਪਹਿਲਾਂ ਤਾਂ 4-5 ਮਹੀਨੇ 6 ਮਹੀਨੇ ਹਿਸਾਬ ਲਟਕਾਇਆ ਜਾਂਦਾ ਹੈ ਜਿਸ ਅਸੀਂ ਹਿਸਾਬ 'ਚ ਠੱਗੀ ਫੜਦੇ ਚੋਰੀ ਫੜਦੇ ਆ ਕਿਤੇ ਕੋਈ ਸਾਨੂੰ ਘੁਮਾਇਆ ਜਾਂਦਾ ਦੱਸਿਆ ਜਾਂਦਾ ਕਿ ਇਹੀ ਅਸਲੀ ਹੈ ਉਤੋਂ ਬਾਅਦ ਅਸੀਂ ਥੋੜਾ ਜਿਹਾ ਹੋਰ ਸੋਲਿਡ ਕਿਉਂਕਿ ਸ਼ੱਕ ਹੋ ਗਿਆ ਹੁੰਦਾ ਫਿਰ ਅਸੀਂ ਹੋਰ ਜਦੋਂ ਆਪਣੇ ਆਪ ਨੂੰ ਪੁਖਤਾ ਕਰਦੇ ਆ ਜਾਂਚ ਪੜਤਾਲ ਕਰਦੇ ਆ ਤੇ ਉਤੋਂ ਬਾਅਦ ਸਾਡੀ ਮੇਲ ਦਾ ਜਵਾਬ ਨਹੀਂ ਆਉਂਦਾ ਸਾਡੇ ਮੈਸੇਜ ਦਾ ਜਵਾਬ ਨਹੀਂ ਆਉਂਦਾ ਜਦੋਂ ਮੂੰਹ ਤੇ ਮਿਲਾਂਗੇ ਬਹੁਤ ਮਿੱਠੇ ਹੋ ਕੇ ਵਧੀਆ ਤਰੀਕੇ ਨਾਲ ਗੱਲ ਕਰਦੇ ਨੇ ਸਾਨੂੰ ਇਹ ਕਹਿੰਦੇ ਨੇ ਬਾਈ ਜੀ ਦੇਖ ਲਾਂਗੇ ਬਾਈ ਜੀ ਕਰ ਲਾਂਗੇ ਤੇ ਜਦੋਂ ਅਸੀਂ ਥੋੜਾ ਜਿਹਾ ਇਹ ਕਹਿੰਨੇ ਕਿ ਬਾਈ ਸਾਡਾ ਹੱਕ ਹੈ ਸਾਡਾ ਹੱਕ ਸਾਨੂੰ ਦੇਆ ਜਾਵੇ ਫਿਰ ਇਹ ਰਿਪਲਾਈ ਨਹੀਂ ਕਰਦੇ ਬਾਈ ਇਹ ਹੋ ਰਿਹਾ ਬਾਈ ਤੁਹਾਡੀ ਮੁਲਾਕਾਤ ਹੋਣੀ ਹੈ ਪਿੰਕੀ ਤਾਲੀਵਾਲ ਨਾਲ ਤੇ ਤੁਹਾਡੀ ਆ ਮੁਲਾਕਾਤ ਹੁੰਦੀ ਪਿੰਕੀ ਤਾਲੀਵਾਲ ਨਾਲ ਜਾਂ ਪ੍ਰਦੀਪ ਸ਼ਰਮਾ ਜਿਹੜਾ ਉਹਨਾਂ ਦਾ ਮੈਨੇਜਰ ਉਹਨਾਂ ਨਾਲ ਮੁਲਾਕਾਤ ਦੇਖੋ ਮੇਰੀ ਮੁਲਾਕਾਤ ਮੇਰੀਆਂ ਮੁਲਾਕਾਤਾਂ ਖੁਦ ਦੀਆਂ ਬਹੁਤ ਘੱਟ ਹੋਈਆਂ ਨੇ ਮਿਰਿਆਮ ਨਾਲ ਗੱਤਾਂ ਹੋਈਆਂ ਨੇ ਮੇਨਲੀ ਗੁਰਕੰਗ ਧਾਲੀਵਾਲ ਨਾਲ ਜਾਂ ਫਿਰ ਉਹਨਾਂ ਦਾ ਜਿਹੜਾ EMPLOYE ਇੱਕ ਅਨੁਜ ਸ਼ਰਮਾ ਨੇ ਕਾਕਾ ਜੀ ਜਦੋਂ ਦੀ ਪੁਲਿਸ ਕੰਪਲੇਂਟ ਕੀਤੀ ਹੈ ਪੁਲਿਸ ਨੇ ਸਹਿਯੋਗ ਤੇਰੀ ਹੈ ਤੁਹਾਨੂੰ ਜਾਂ ਫਿਰ ਉਹਦੇ ਵਿੱਚ ਵੀ ਜਿਹੜੇ ਲਾਉਣੇ ਪਏ ਨੇ ਪੁਲਿਸ ਵੱਲੋਂ ਸਾਨੂੰ ਪੂਰਾ ਸਹਿਯੋਗ ਦੇਣ ਦਾ ਆਸ਼ਵਾਸਨ ਹੈ ਸਾਨੂੰ ਕਿਹਾ ਜਾ ਰਿਹਾ ਕਿ ਪਰ ਸਾਨੂੰ ਉਧਰੋਂ ਇੰਨਾ ਦਬਾਵ ਤੇ ਇੰਨਾ ਡਰ ਬੈਠਿਆ ਸਾਡੇ 'ਚ ਕਿ ਸਾਨੂੰ ਕਿਹਾ ਹੀ ਇੰਨੀ ਵਾਰ ਗਿਆ ਕਿ ਸਿਸਟਮ ਸਾਡਾ ਹੀ ਹੈ ਤੁਸੀਂ ਕਰ ਕੀ ਲਓਗੇ ਤਾਂ ਸਾਨੂੰ ਇਹ ਲੱਗਦਾ ਕਿ ਤੇ ਸਾਡਾ ਕੰਮ ਇਗਨੋਰ ਨਾ ਹੋ ਜਾਵੇ ਪਰ ਉਮੀਦ ਆ ਸਾਨੂੰ ਕਿ ਜਿਵੇਂ ਸਾਡੀ ਹੁਣ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ ਜਾਂ ਫਿਰ ਐਸਐਸਪੀ ਸਾਹਿਬ ਨਾਲ ਜੋ ਵੀ ਸਾਡੀ ਗੱਲਬਾਤ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਕਿ ਤੁਸੀਂ ਡਰੋ ਨਾ ਘਬਰਾਓ ਨਾ ਅਸੀਂ ਤੁਹਾਡੇ ਕੇਸ ਦੀ ਜਾਂਚ ਪੜਤਾਲ ਕਰਾਂਗੇ ਬਈ ਇੱਕ ਚੀਜ਼ ਹੋ ਰਿਹਾ ਤੁਹਾ ਜਨਾ ਜਿੱਦਾਂ ਤੁਹਾਡੇ ਕੋਲ ਗਾਣੇ ਦੱਸ ਨਹੀਂ ਦੱਸ ਗਣ ਤਾਂ ਛੋਟਾ-ਮੋਟਾ ਬਜਟ ਆ ਲੋ 6-7 ਕਰੋੜ ਹੂੰ ਤਾਂ ਉਹਦਾ ਜਿਹੜਾ ਹਿਸਾਬ ਜਦੋਂ ਐਡ ਦਿਨ ਦੇਖਿਆ ਜਾਂਦਾ ਤਾਂ ਸਿਰਫ 2 ਕਰੋੜ ਦਾ ਕੰਮ ਹੁੰਦਾ ਬਾਕੀ ਜਿਹੜੇ 3-4 ਕਰੋੜ ਹੁੰਦੇ ਨੇ ਕਿਉਂਕਿ ਜਿੱਥੋਂ ਤੱਕ ਮੈਰ ਪੜਨ ਦੀ ਕੋਈ ਗੱਲ ਤੁਹਾਡੇ ਮੈਟਰ ਨੂੰ ਕਿਤੇ ਇਹ ਵੀ ਚੀਜ਼ ਹੁੰਦੀ ਹੈ ਕਿ ਜਿਵੇਂ 7 ਕਰੋੜ ਦਾ ਕੰਮ ਹੈ ਮੈਂ ਸਮਝ ਨਹੀਂ ਤੋੜੇ ਗੱਲ ਨੂੰ ਕਿਉਂਕਿ ਜਿੱਦਾਂ ਹੁਣ ਤੁਹਾਡੇ ਗਾਣੇ ਆ ਉਸ ਕੋਲ 10 ਗਾਣਿਆਂ ਦਾ ਪਰ ਜਿਹੜਾ 7 ਕਰੋੜ ਜਿਵੇਂ ਤੁਹਾਡੇ ਗਾਣੇ ਦੀ ਸ਼ੂਟ ਹੋਇਆ ਹੈ ਮੇਰੇ ਵੀ ਸ਼ਾਇਦ ਕਿੰਨਾ ਹੋਵੇ 2 ਹੋਵੇ ਤੇ 1 ਕਰੋੜ 7 ਕਰੋੜ ਹੋਵੇ ਹਾਂਜੀ ਹਾਂਜੀ ਤੇ ਉਹਦੇ ਵਿੱਚੋਂ ਜਿਵੇਂ ਪੈਸੇ ਕੱਟ ਲਾਏ ਗਾਣਿਆਂ ਤੇ ਹਾਂਜੀ ਉਹਨੂੰ 10 ਤੱਕ ਵੀ ਇਹ ਤੇ ਗਾਣੇ ਦੇ ਵੱਧ ਪੈਸੇ ਲੱਗੇ ਆ ਉਹ ਉਹ ਪਤਾ ਕੀ ਦੇ ਕੇਸ ਤੇ ਵੀਰੇ ਮੈਂ ਸਾਈਨਡ ਆਰਟਿਸਟ ਨਹੀਂ ਹਾਂ ਮੇਰੇ ਤੇ ਉਹ ਖਰਚਾ ਨਹੀਂ ਕਰ ਰਹੇ ਮੇਰੇ ਕੇਸ ਦੇ ਵਿੱਚ ਮੈਂ ਖੁਦ ਕੰਪਨੀ ਆ ਖੁਦ ਲੇਬਲ ਆ ਮੇਰੀ ਲੜਾਈ ਪ੍ਰੋਡਿਊਸਰ ਵਰਸਸ ਆਰਟਿਸਟ ਦੀ ਨਹੀਂ ਹੈ ਮੇਰੀ ਲੜਾਈ ਮੈਂ ਲੇਬਲ ਵਰਸਸ ਡਿਜੀਟਲ ਡਿਸਟ੍ਰੀਬਿਊਟਰ ਹੈ ਮੇਰੇ ਇਹੋ ਸਰਵਿਸ ਪ੍ਰੋਵਾਈਡਰ ਨੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਦੋਂ ਇਹ ਪ੍ਰੋਡਿਊਸਰ ਕਿਸੇ ਆਰਟਿਸਟ ਨੂੰ ਸਾਈਨ ਕਰਦੇ ਨੇ ਪਹਿਲੀ ਗੱਲ ਸਭ ਤੋਂ ਪਹਿਲੀ ਗੱਲ ਇਹ ਸੁਰਿਸ਼ਠਿਤ ਕਰਦੇ ਨੇ ਕਿ ਇਹਦੇ ਸਰਕਲ ਦੇ ਘੇਰੇ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਾ ਆਵੇ ਜਿਹੜਾ ਇਹਨਾਂ ਨੂੰ ਅਵੇਅਰ ਕਰ ਦੇਵੇ ਜਿਹੜਾ ਇਹਨਾਂ ਨੂੰ ਨੌਲੇਜ ਦੇ ਦੇਵੇ ਜਿਹੜਾ ਇਹਨਾਂ ਨੂੰ ਇਹਨਾਂ ਦੀ ਅਸਲ ਕਮਾਈ ਦਿਖਾ ਦੇਵੇ ਤੇ ਉਹਨਾਂ ਨੂੰ ਸਿਰਫ ਹਮੇਸ਼ਾ ਇਹੀ ਦੱਸਿਆ ਜਾਂਦਾ ਕਿ ਤੇਰੇ ਗਾਣੇ ਨਹੀਂ ਚੱਲ ਰਹੇ ਤੇਰਾ ਇਹ ਨਹੀਂ ਚੱਲ ਰਿਹਾ ਤੇਰੀ ਕਮਾਈ ਨਹੀਂ ਹੋ ਰਹੀ ਤੇਰੇ ਤੇ ਤੇਰੀ ਪ੍ਰੋਮੋਸ਼ਨ ਤੇ ਬਹੁਤ ਪੈਸਾ ਲਾਇਆ ਜਾ ਰਿਹਾ ਹੈ ਹਾਲਾਂਕਿ ਪ੍ਰੋਮੋਸ਼ਨ ਇਸ ਤਰ੍ਹਾਂ ਕਰੀ ਜਾਂਦੀ ਹੈ ਫੋਰ ਐਗਜ਼ਾਮਪਲ ਜਿਵੇਂ ਡਿਜੀਟਲ ਡਿਸਟ੍ਰਿਬਿਊਟਰ ਸਾਡੇ ਇਹ ਨੇ ਇਹਨਾਂ ਦਾ ਸਾਈਨਡ ਆਰਟਿਸਟ ਸੁਨੰਦਾ ਸ਼ਰਮਾ ਹੈ ਸੁਨੰਦਾ ਸ਼ਰਮਾ ਨੂੰ ਇਹ ਕਿਹਾ ਜਾਂਦਾ ਕਿ ਤੇਰੇ ਤੇ ਤੇਰੀ ਪ੍ਰੋਮੋਸ਼ਨ ਤੇ ਬਹੁਤ ਪੈਸਾ ਲਾਇਆ ਜਾ ਰਿਹਾ ਹਾਲਾਂਕਿ ਕਿਉਂਕਿ ਮੇਰੇ ਚੈਨਲ ਦਾ ਐਕਸੈਸ ਇਹਨਾਂ ਕੋਲ ਸੀ ਤਾਂ ਮੇਰੇ ਚੈਨਲ ਦੇ ਉੱਪਰ ਹੀ ਕਮਿਊਨਿਟੀ ਪੋਸਟ ਪਾ ਕੇ ਸੁਨੰਦਾ ਸ਼ਰਮਾ ਅਕੀ ਮੈਂ ਥੋੜੀ ਕਲੈਰਿਟੀ ਦੇ ਵਿੱਚ ਬੀਇੰਗ ਅਲੀਗਲ ਐਡਵਾਈਜ਼ਰ ਮੈਂ ਇਹ ਕਹੂੰਗਾ ਕਿ ਸਹਿਜਪਾਲ ਜੋ ਇਹਨਾਂ ਦੇ ਮੈਨੇਜਰ ਨੇ ਔਰ 파ਟਰਨਰ ਨੇ ਉਹ ਉਹ ਜ਼ਿਆਦਾ ਗੰਭੀਰਤਾ ਨਾਲ ਟੈਕਨੀਕਲਿਟੀ ਤੇ ਗੱਲ ਕਰ ਸਰ ਸਹਿਜਪਾਲ ਤੁਸੀਂ 5 ਮਿੰਟ ਚ ਦੱਸੋ ਮੈਂ ਦੁਬਾਰਾ ਇੱਕ ਵਾਰੀ ਕਲੀਅਰ ਕਰ ਦਾਂ ਜੀ ਕਿ ਸੁਨੰਦਾ ਜੀ ਦਾ ਮਸਲਾ ਹੈਗਾ ਮੈਡ ਫॉर 뮤직 ਨਾਲ ਜਿਸ ਦਾ ਮਾਲਕ ਪਿੰਕੀ ਢਾਲੀਵਾਲ ਹੈ ਤੇ ਸਕਾਈ ਡਿਜੀਟਲ ਜੋ ਪਿੰਕੀ ਢਾਲੀਵਾਲ ਤੇ ਗੁਰਕਰਨ ਢਾਲੀਵਾਲ ਦੀ ਕੰਪਨੀ ਹੈ ਉਹ ਸਾਡੇ ਡਿਜੀਟਲ ਡਿਸਟ੍ਰੀਬਿਊਟਰ ਨੇ ਸਾਡੇ ਸਰਵਿਸ ਪ੍ਰੋਵਾਈਡਰ ਨੇ ਪ੍ਰੋਡਿਊਸਰ ਨਹੀਂ ਹੈਗੇ ਸਾਡਾ 3 ਸਾਲ ਦਾ ਕੰਟਰੈਕਟ ਸੀ ਸਤੰ ਸਤੰਬਰ 2024 ਦੇ ਵਿੱਚ ਇਹ ਖਤਮ ਹੋ ਗਿਆ। ਅਸੀਂ 18 ਗਾਣੇ ਦੇਣੇ ਸੀ। ਇਹ ਇੱਕ ਸਾਰਿਆਂ ਦੇ ਸਾਹਮਣੇ ਪ੍ਰੂਫ ਹੈ। ਕਾਕਾ ਜੀ ਰੈਕਟਰ ਦਾ ਚੈਨਲ ਖੋਲੋਂਗੇ ਉਸ ਦੇ ਉੱਪਰ ਤੁਹਾਨੂੰ 20 ਗਾਣੇ ਮਿਲਣਗੇ। ਅਸੀਂ 20 ਦੇ ਚੁੱਕਿਆ। ਜਿੰਨਾ ਅਸੀਂ ਸਾਨੂੰ ਉਹਨਾਂ ਵੱਲੋਂ ਪੈਸਾ ਆਉਂਦਾ ਉਹ ਸਾਨੂੰ ਰੀਕੂਪ ਕੀਤੇ ਹੋਏ ਪੌਣੇ 2 ਸਵਾ ਸਾਲ ਹੋ ਗਿਆ। ਸਵਾ ਸਾਲ ਹੋ ਗਿਆ। ਉਸ ਤੋਂ ਉੱਪਰ 22% ਕਮਿਸ਼ਨ ਦੇ ਚੁੱਕੇ ਆ। ਹੁਣ ਨਾ ਸਾਡਾ ਚੈਨਲ ਛੱਡਿਆ ਜਾ ਰਿਹਾ। ਐਕਸਲ ਸ਼ੀਟਾਂ ਜਿਹੜੀਆਂ ਮੰਤਰੀ ਰਿਪੋਰਟਾਂ ਆਉਂਦੀਆਂ ਨੇ ਉਹ ਐਡੀਟਡ ਨੇ। ਉਹ ਮੈਂ ਤੁਹਾਨੂੰ ਉਹੀ ਵੀ ਤੁਹਾਡੇ ਚ ਭਰਾ ਫ੍ਰੀ ਟਾਈਮ ਇਨਰ ਬੈਠ ਕੇ ਦੇਖ ਸਕਦਾ ਹੈ ਕਿ ਜਦੋਂ ਮੈਂ ਆਪਣੇ ਚੈਨਲ ਖੋਲੂਗਾ ਤੇ ਜਦੋਂ ਮੈਂ ਇਹਨਾਂ ਦੀਆਂ ਸ਼ੀਟਾਂ ਖੋਲੂਗਾ ਇਹ ਕਦੇ ਵੀ ਅੱਗੇ ਸਕੈਡਿਊਲ ਕੰਮ ਕਰਦੇ ਆ ਵਾਰਨਰ ਬ੍ਰਦਰਸ ਨਾਲ ਵਾਰਨਰ ਬ੍ਰਦਰਸ ਤੋਂ ਜਿਹੜੀਆਂ ਇਹਨਾਂ ਨੂੰ ਰਿਪੋਰਟਾਂ ਆਉਂਦੀਆਂ ਨੇ ਉਹ ਸਾਨੂੰ ਕਦੇ ਵੀ ਨਹੀਂ ਦਿਖਾਈਆਂ ਗਈਆਂ ਪੂਰੇ 3 ਸਾਲਾਂ ਚ ਇਹ ਮੈਨੂੰ ਲਾਰਾ ਲਾਉਂਦੇ ਨੇ ਕਿ ਚੈਨਲ ਥੋੜਾ ਅਸੀਂ ਉਦੋਂ ਛੱਡ ਪਾਵਾਂਗੇ ਜਦੋਂ ਸਾਨੂੰ ਵਾਰਨਰ ਬ੍ਰਦਰਸ ਪਰਮਿਸ਼ਨ ਦੇਊਗੀ ਕਿਉਂਕਿ ਇਹਨਾਂ ਨਾਲ ਕਈ ਕਰੋੜ ਰੁਪਏ ਵਾਰਨਰ ਬ੍ਰਦਰਸਾਂ ਵੀ ਦੇਣਾ ਹੈ ਤੇ ਮੈਂ ਔਰ ਲਾਰੇ ਤੇ ਮੇਰਾ ਸਵਾ ਮਹੀਨਾ ਡੇਢ ਮਹੀਨਾ ਵੇਸਟ ਹੋਇਆ ਮੈਂ ਆਪਣੇ ਬਿਹਾਫ ਤੇ ਲਿੰਕ ਰਿਲੇਸ਼ਨ ਲਾ ਕੇ ਬੰਬੇ ਗਿਆ ਵਰਨਰ ਨੂੰ ਮਿਲਿਆ ਉਹਨਾਂ ਨੇ ਮੈਨੂੰ ਇੰਟਰਟੇਨ ਕੀਤਾ ਕਿ ਕਾਕਾ ਇੱਕ ਨੋਨ ਆਰਟਿਸਟ ਹੈ ਅਸੀਂ ਤੇਰੀ ਗੱਲ ਸੁਣ ਲੈਨੇ ਆ ਮੇਰੀ ਗੱਲ ਸੁਣ ਕੇ ਉਹਨਾਂ ਵੱਲੋਂ ਵੀ ਇਹੀ ਰਿਪਲਾਈ ਆਇਆ ਕਿ ਉਹ ਸਾਨੂੰ ਪੰਜਾਬ ਦੇ ਵਿੱਚ ਡੀਫੇਮ ਕਰਦੇ ਨੇ ਹੋਰ ਵੀ ਬਹੁਤ ਮਸਲੇ ਆਉਂਦੇ ਨੇ ਬਟ ਤੁਹਾਡਾ ਕੰਟਰੈਕਟ ਉਹਨਾਂ ਨਾਲ ਹੈ ਤਾਂ ਤੁਸੀਂ ਉਹਨਾਂ ਨਾਲ ਹੀ ਗੱਲ ਕਰੋਗੇ ਇਹ ਮਸਲਾ ਮੈਂ ਦੁਆਰੇ ਆ ਕੇ ਕਰਨ ਧਾਲੀਆ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਤੁਸੀਂ ਇਸ ਤੋਂ ਬਾਅਦ ਮੇਰੇ ਫੋਨ ਦੀ ਚੈਟ ਚੈੱਕ ਕਰੋਗੇ ਪਿਛਲੀ ਜੂਨ ਤੋਂ ਲੈ ਕੇ ਹੁਣ ਤੱਕ ਕਰਨ ਨੇ ਮੈਨੂੰ ਰਿਪਲ ਜਿਹੜੀ ਸੁੰਦਾ ਸ਼ਰਮਾ ਜੀ ਦੀ ਪੋਸਟ ਹੈ ਉਹ ਪਾਈ ਜਾਂਦੀ ਹੈ 7 ਮਾਰਚ ਨੂੰ ਅਸੀਂ ਆਪਣਾ ਮੇਲ ਟ੍ਰੇਲ ਸ਼ੁਰੂ ਕੀਤਾ ਹੋਇਆ ਹੈ ਅਗਸਤ 2024 ਦਾ ਜਦੋਂ ਵੀ ਕੰਟਰੈਕਟ ਖਤਮ ਹੋਣਾ ਤੁਸੀਂ ਮੰਨ ਇੱਕ ਮਹੀਨਾ ਪ੍ਰੀਅਰ ਨੋਟਿਸ ਦੇਣਾ ਉਹਨਾਂ ਨੂੰ ਟਰਮੀਨੇਸ਼ਨ ਦਾ ਉਹ ਮਿਲਾਂ ਗਈਆਂ ਹੋਈਆਂ ਨੇ ਉਸ ਤੋਂ ਪਹਿਲਾਂ 3 ਮਹੀਨੇ ਪਹਿਲਾਂ ਵੀ ਮਿਲਾਂ ਗਈਆਂ ਹੋਈਆਂ ਨੇ ਉਸ ਤੋਂ ਬਾਅਦ ਲੀਗਲ ਨੋਟਿਸ ਵੀ ਗਏ ਹੋਏ ਨੇ ਸ਼ਰਮਦਾ ਜੀ ਦੀ ਪੋਸਟ ਆਉਂਦੀ ਹੈ 7 ਤਰੀਕ ਨੂੰ ਸਾਡਾ ਨੀਗਲ ਨੋਟਿਸ ਗਿਆ ਹੋਇਆ ਹੈ 28 ਫਰਵਰੀ ਦਾ ਉਹ ਸਾਰੇ ਪ੍ਰੂਫ ਮੈਂ ਤੁਹਾਨੂੰ ਵਿੱਦ ਡੇਟਸ ਦੇ ਸਕਦਾ ਹਾਂ ਇਹ ਪ੍ਰਟੈਂਡ ਕੀਤਾ ਜਾਂਦਾ ਹੈ ਕਿ ਅਸੀਂ ਸਿਰਫ ਸਮੁੰਦਰੀ ਜੀ ਦੀ سپورਟ ਚਾਂ ਬਿਲਕੁਲ سپورਟ ਚਾਂ ਜੇ ਕਿਸੇ ਨਾਲ ਠੱਗੀ ਹੁੰਦੀ ਆ ਅਸੀਂ ਹੈਗੇ ਆ ਬਟ ਉਹ ਮੈਡਫਾਰਮ میوزਿਕ ਦਾ ਮਸਲਾ ਸਾਡਾ ਡਿਜੀਟਲ ਡਿਸਟ੍ਰਿਬਿਊਸ਼ਨ ਦਾ ਹੈ ਇਸ ਤੋਂ ਇਲਾਵਾ ਬਹੁਤ ਆਰਟਿਸਟ ਨੇ ਜੋ ਤੁਸੀਂ ਡੀਪਲੀ ਜਾਓਗੇ ਜਿਹੜੇ ਸਕਾਈ ਡਿਸਟਲਾਂ ਕੰਮ ਕਰ ਰਹੇ ਨੇ ਬਟ ਉਹਨਾਂ ਨੇ ਮੰਚ ਡਰ ਹੁੰਦਾ ਹੈ ਕਿ ਸਾਡੇ ਚੈਨਲ ਨਹੀਂ ਛੁੱਟਣਗੇ ਇੱਕ ਚੈਨਲ ਹੀ ਇੱਕ ਆਰਟਿਸਟ ਦੀ ਪ੍ਰਾਪਰਟੀ ਹੈ ਉਹਦੀ ਰੋਜੀ ਰੋਟੀ ਹੈ ਉਹਦੀ ਪੈਨਸ਼ਨ ਹੈ ਉਹਦੀ ਪਛਾਣ ਹੈ ਵੈਲਿਊ ਸਾਰਾ ਕੁਝ ਹੈ ਜਦੋਂ ਉਹ ਹੀ ਨਹੀਂ ਛੁੱਟਿਆ ਜਾਂ ਉਹਦੇ ਵਿੱਚ ਜਿਵੇਂ ਵੀਰੇ ਨੇ ਦੱਸਿਆ ਫੇਕ ਕਮੈਂਟ ਪਾ ਦਿੱਤੇ ਗਏ ਲਾਈਕ ਪਾ ਦਿੱਤੇ ਗਏ ਗਾਣੇ ਜਿਵੇਂ ਸੁਣੰਦਾ ਦੇ ਗਾਣੇ ਤੁਸੀਂ ਦੇਖਾਂਗੇ ਚੈੱਕ ਕਰੋਗੇ ਸਾਰੇ ਲਿਸਟਡ ਨੇ ਦੇਖੀ ਨਹੀਂ ਰਹੇ ਜਦੋਂ ਆਰਟਿਸਟ ਦੇ ਗਾਣੇ ਨਹੀਂ ਚੱਲ ਰਹੇ ਉਹਨੂੰ ਪਲਾਊਗਾ ਕੌਣ ਸ਼ੋਅਾਂ ਤੇ ਜਾਂ ਉਹ ਤਾਂ ਰੋਜ਼ੀ ਰੋਟੀ ਖਤਮ ਹੋਊਗੀ ਇਹ ਵੀ ਡਰ ਹੁੰਦਾ ਸਾਨੂੰ ਤਾਂ ਤੁਸੀਂ ਇੱਕ ਚੀਜ਼ ਹੋਰ ਦੇਖ ਲਓ ਕਾਕਾ ਜੀ ਰੈਕੋਰਡ ਤੇ ਦੇਖੋਗੇ ਜਦੋਂ ਦਾ ਕਾਕਾ ਵੀਰੇ ਦਾ ਇਹ ਸਫ਼ਰ ਸ਼ੁਰੂ ਹੁੰਦਾ ਹੈ ਇਸ ਲਾਈਨ ਦੇ ਵਿੱਚ ਰੈਗੂਲਰ ਗਾਣੇ ਆਏ ਨੇ ਸਾਰੇ ਗਾਣੇ ਚੱਲੇ ਨੇ ਪਰ ਹੁਣ ਕਾਕਾ ਜੀ ਰੈਕੋਰਡ ਤੇ ਪਿਛਲੇ 6 ਮਹੀਨਿਆਂ ਤੋਂ ਗਾਣਾ ਨਹੀਂ ਆਇਆ ਕਿਉਂ ਨਹੀਂ ਆਇਆ ਸਾਡੇ ਕੋਲ ਨ ਸਾਡੀ ਕਮਾਈ ਖਾ ਜਾਂਦੇ ਨੇ ਤਾਂ ਅਸੀਂ ਸ਼ੋਹਾਂ ਤੋਂ ਐਨੀ ਹੁ ਮੈਨੇਜ ਕਰਕੇ ਕੁਛ ਨਾ ਕੁਛ ਕਰਦੇ ਰਹਿਨੇ ਆ ਪਿੱਛੇ ਗਾਣਾ ਸਾਡਾ ਯਾਰ ਮਾਲ ਮਨਿੰਦਰ ਬੁੱਟਰ ਵੀਰੇ ਨਾਲ ਉਹ ਸਾਡੀ ਬਾਰਡਰ ਡੀਲ ਸੀ ਐਨੀ ਹੁ ਇੰਡਸਟਰੀ ਤਾਂ ਬਣੀ ਰਹਿਣਾ ਨਾ ਫੇਸਵੇਰ ਤਾਂ ਬਣਾ ਕੇ ਰੱਖਣੀ ਆ ਨਾ ਤੇ ਇੱਕ ਗਾਣਾ ਲੈ ਲਾਂਗੇ ਇੱਕ ਦੇ ਦਾਂਗੇ ਪਰ ਉਹ ਤੋਂ ਗਾਣਾ ਸੀ ਉਦੋਂ ਲੈ ਪਾਵਾਂਗੇ ਜਦੋਂ ਸਾਡੇ ਕੋਲ ਸਾਡੀ ਪੂਰੀ ਕਮਾਈ ਆਉਂਦੀ ਹੋਊਗੀ ਬੈਕ ਐਂਡ ਤੇ ਕਈ ਗੁਣਾ ਖਾ ਜਾਂਦੇ ਨੇ ਕਈ ਗੁਣਾ ਹੂੰ ਫਰੀ ਟਾਈਮ ਆਪਾਂ ਨੂੰ ਉਦੋਂ ਕਾਫੀ ਟਾਈਮ ਚਾਹੀਦਾ ਹੋਊਗਾ ਤੇ ਜਦੋਂ ਮੈਂ ਪ੍ਰੋਜੈਕਟਰ ਤੇ ਦਿਖਾ ਦੂੰ ਸਰ ਜੀ ਜਾਂ ਕਿ ਕਿਵੇਂ-ਕਿਵੇਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ ਕਿੰਨੇ ਹੋਰ ਆਰਟਿਸਟ ਨੇ ਸਹਿਜਪਾਲ ਜੀ ਜਿਵੇਂ ਸ਼੍ਰੀ ਗੁਰਾੜ ਦਾ ਜ਼ਿਕਰ ਕਾਕਾ ਜੀ ਨੇ ਉਹਨੇ ਕੀਤਾ ਆ ਜਾਂ ਹੋਰ ਕਿੰਨੇ ਘੱਟ ਬਹੁਤ سارے ਆਰਟਿਸਟ ਨੇ ਮੇਰੇ ਬਹੁਤ سارے ਆਰਟਿਸਟ ਨੇ ਜੀ ਕੁਝ ਇਦਾਂ ਦੇ ਵੀ ਆਰਟਿਸਟ ਨੇ ਜਿਹੜੇ ਨਹੀਂ ਚਾਹ ਕੇ ਵੀ ਨਹੀਂ ਬੋਲ ਪਾਉਣਗੇ ਰੀਜ਼ਨ ਬੀਇੰਗ ਕਿ ਸ਼ੁਰੂ ਚ ਜਦੋਂ ਆਪਾਂ ਕੋਈ ਰਿਲੇਸ਼ਨ ਹੁੰਦਾ ਉਦੋਂ ਮਿੱਠੇ ਪੈਰੀ ਇੰਨੇ ਹੁੰਦੇ ਨੇ ਕਿ ਉਹਨਾਂ ਦੇ ਪੈਸੇ ਨਾਲ ਉਹਨਾਂ ਦੀ ਪ੍ਰਾਪਰਟੀ ਦੀ ਵੰਡ ਨੇ ਵਿੱਚ ਅਵਦੀ ਪਾਰਟਨਰਸ਼ਿਪ ਉਹ ਇੱਕ ਸਲਾਹ ਦੇ ਰਹੇ ਆ ਕਿ ਨਵੇਂ ਕਲਾਕਾਰ ਕਾਲੇ ਬੋਤ ਹੈ ਇਹਨਾਂ ਨੂੰ ਡਰਾਇੰਗ ਰੂਮ ਚਾ ਕੇ ਮਸਲੇ ਹੱਲ ਕਰਵਾ ਲੈਣੇ ਚਾਹੀਦੇ ਆ ਕੋਲ ਸਕੂਲ ਕੋਰਟ ਤੱਕ ਨਹੀਂ ਜਾਣਾ ਚਾਹੀਦਾ ਇਹਦਾ ਜਵਾਬ ਤੁਸੀਂ ਕੀ ਦੇਣਾ ਚਾਹੋ ਇਸ ਇੰਡਸਟਰੀ ਦੇ ਵਿੱਚ ਆਪਣੇ ਹੋਰ ਵੱਡੇ ਭਰਾ ਹੈਗੇ ਨੇ ਟੇਬਲ ਟਾਕਸ ਬਹੁਤ ਜ਼ਰੂਰੀ ਨਹੀਂ ਆ ਵੱਡੇ ਵੱਡੇ ਦੇਸ਼ਾਂ ਦੇ ਮਸਲੇ ਟੇਬਲ ਤੇ ਖਤਮ ਹੁੰਦੇ ਨੇ ਬਟ ਜਿਵੇਂ ਤੁਹਾਨੂੰ ਦੱਸਿਆ ਕਿ ਸਤੰਬਰ 2024 ਦਾ ਟ੍ਰੈਕ ਕੰਟਰੈਕਟ ਖਤਮ ਹੋਇਆ ਹੋਇਆ 6 ਮਹੀਨੇ ਤੋਂ ਗਾਣਾ ਨਹੀਂ ਕਰ پا ਰਹੇ ਇਹ ਤੁਹਾਨੂੰ ਲੱਗਦਾ ਹੈ ਕਿ ਅਸੀਂ ਉਹਨਾਂ ਦੇ ਆਫਿਸ ਨਹੀਂ ਗਏ ਪਿੰਕੀ ਭਾਜੀ ਦੇ ਘਰੇ ਮੈਂ ਤੇ ਮੰਗਲ ਵੀਰਾ 10 ਵਾਰ ਜਾ ਚੁੱਕੇ ਆ ਪਿੰਕੀ ਭਾਜੀ ਨੂੰ ਉਹ ਬਿਮਾਰੀ ਹੈ ਅਸੀਂ ਇਮੋਸ਼ਨਲ ਹੋਏ ਡਾਕਟਰ ਵੀ ਦੱਸਿਆ ਮੰੰਦਰ ਵੀ ਦੱਸਿਆ ਕਿ ਉੱਥੇ ਉੱਥੇ ਹੈ ਬੇਟਾ ਕਰਦੇ ਆ ਕਰਨ ਕੈਨੇਡਾ ਗਿਆ ਹੋਇਆ ਕਰਨ ਆ ਗਿਆ ਅੰਕਲ ਯੂਰਪ ਚੱਲ ਜਾਂਦੇ ਨੇ ਇਦਾਂ ਹੀ ਮਸਲਾ ਚੱਲੀ ਜਾਂਦਾ ਰਹਿੰਦਾ ਤੇ ਤੁਸੀਂ ਮੇਥੋਂ ਇੱਥੋਂ ਬਾਅਦ ਵੇਖ ਲਓ ਕਿ ਮੇਰੇ ਮੈਂ ਤੁਹਾਨੂੰ ਦਿਖਾਵਾਂ ਕਿ ਮੇਰੇ ਲਾਸਟ ਮੈਨੂੰ ਮੈਸੇਜ ਰੋਬਰਟ ਜੂਨ ਦਾ ਆਇਆ ਹੋਇਆ ਹੈ ਇਹ ਮੈਂ ਜੂਮ ਕਰ ਦਣਾ ਸਿਰਫ ਮੈਸੇਜ ਮੇਰੇ ਵੱਲੋਂ ਗਿਆ ਫਿਰ ਕੋਈ ਰਵੱਟ ਨਹੀਂ ਮੇਲ ਦਾ ਕੋਈ ਰਿਪਲਾਈ ਨਹੀਂ ਜਦੋਂ ਮੋਟਸਰ ਰਿਪਲਾਈ ਨਹੀਂ ਜਦੋਂ ਲੀਗਲ ਨੋਟਿਸ ਦਾ ਰਿਪਲਾਈ ਨਹੀਂ ਕੋਈ ਜਦੋਂ ਵੀਰੇ ਨੇ ਨਾਮ ਲਿਆ ਅਨੁਜ ਜੀ ਦਾ ਉਹਨਾਂ ਨੇ ਮੈਨੂੰ ਉਹ ਜਿਹੜੀ ਸਮਾਈਲੀ ਨਹੀਂ ਹੁੰਦੀ ਅੱਖ ਜੀ ਮਾਰ ਕੇ ਰਸੀਵਡ ਯੋਰ 올 ਲੀਗਲ ਨੋਟਿਸ ਇਹ ਵੀ ਉਹ ਤੋਂ ਪਹਿਲਾਂ ਦੀ ਮੇਰੀ ਚੈਟ ਹੈ ਜਦੋਂ ਕਿਸਮਦਾ ਜੀ ਨੇ ਹਲੇ ਪੋਸਟ ਨਹੀਂ ਪਾਈ ਸੀ ਬਦਲੋ ਤਾਂ ਉਹ ਇੰਨਾ ਕਮਜ਼ੋਰ ਸਮਝਦੇ ਹੈ ਕਿ ਟਿਚਰਾਂ ਕਰ ਰਹੇ ਹੋ ਇੰਨਾ ਵੀਰੇ ਜਿਵੇਂ ਦੱਸਿਆ ਕਿ ਮੈਂ ਇੱਕ ਪ੍ਰਾਪਰਟੀ ਸਾਡੀ ਉਹਨਾਂ ਕੋਲ ਸਾਡੀ ਪਿਛਲੇ 4 ਸਾਲਾਂ ਦੀ ਮਿਹਨਤ ਉਹਨਾਂ ਕੋਲ ਹੈ। ਬਈ ਉਹ ਤਾਂ ਕਹਿੰਦੇ ਕਿ ਪੂਰੀ ਇੰਡਸਟਰੀ ਰੋਟੀ ਅਸੀਂ ਪਾਈ ਹੈ ਕਹਿੰਦੇ ਕਿ ਬੱਚਾਂ ਨੂੰ ਰੋਟੀ ਪਾਈ ਦਾ ਸਾਨੂੰ ਫਾਇਦਾ। ਮੇਰੇ ਦੇਖੋ ਰੋਟੀ ਪਾਉਣੀ ਹੁੰਦੀ ਹੈ ਜੀ ਪਰਮਾਤਮਾ। ਆਰਟਿਸਟ ਦੇ ਵਿੱਚ ਕਲਾ ਹੁੰਦੀ ਹੈ। ਜਰੀਏ ਬਣਦੇ ਨੇ। ਸਾਰੀਆਂ ਚੀਜ਼ਾਂ ਦੇ ਅੱਗੇ ਦੇ ਅੱਗੇ ਸਾਰੇ ਸਰਵਿਸ ਪ੍ਰੋਵਾਈਡਰ ਨੇ ਜੇ ਕੋਈ ਕਿਸੇ ਨੂੰ ਰੋਟੀ ਪਾਉਂਦਾ ਤਾਂ ਉਹਨਾਂ ਨੇ ਕੀ ਕੁਸ਼ੀ ਜਿਵੇਂ ਸੁਨੰਦਾ ਜੀ ਨੇ ਇਲਜ਼ਾਮ ਲਾਇਆ ਨੇ ਉਹਨਾਂ ਨੇ ਸੁਨੰਦਾ ਜੀ ਤੋਂ ਕੀ ਕੁਸ਼ੀ ਕਮਾ ਲਿਆ। 215 ਕਰੋੜ ਦਾ ਇਲਜ਼ਾਮ ਲੱਗਾ ਉਹ ਵੀ ਬਣ ਗਏ। ਰੋਟੀ ਥਾਲੀ ਵਾਲੇ ਰੋਟੀ ਪਾਈ ਹੈ ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਬਰੇ ਦੇਖੋ 2020-21 ਦੌਰਾਨ ਜਦੋਂ ਮੈਂ ਬਿਲਕੁਲ ਇੰਡੀਪੈਂਡੈਂਟ ਸੀ ਮੈਂ ਕਿਸੇ ਨਾਲ ਕੰਮ ਨਹੀਂ ਸੀ ਕਰ ਰਿਹਾ ਮੈਂ ਉਦੋਂ ਆਪਣੀ ਕਲਾ ਪ੍ਰੂਵ ਕਰ ਚੁੱਕਿਆ ਆਪਣੀ ਲਿਖਤ ਪ੍ਰੂਵ ਕਰ ਚੁੱਕਿਆ ਉਦੋਂ ਮੇਰੇ ਗਾਣੇ ਚੱਲੇ ਨੇ ਵਧੀਆ ਉਦੋਂ ਪਿੰਕੀ ਢਾਲੀਵਾਲ ਜੀ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਸੀ ਨਾ ਗੁਰਕਰਨ ਢਾਲੀਵਾਲ ਨਾਲ ਨਾ ਸਿਕਾ ਡਿਜੀਟ ਨਾਲ ਇਹਨਾਂ ਦਾ ਜਦੋਂ ਦਾ ਮੇਰੀ ਜ਼ਿੰਦਗੀ 'ਚ ਇਹ ਆਏ ਨੇ ਉਦੋਂ ਦਾ ਮੇਰਾ ਕੰਮ ਖਰਾਬ ਹੋਇਆ ਫਾਈਨੈਂਸ਼ੀਅਲ ਲਾਸ ਹੋਏ ਨੇ ਮੈਨੂੰ ਇਮੋਸ਼ਨਲ ਲਾਸ ਹੋਇਆ ਬਹੁਤ ਤਰ੍ਹਾਂ ਦੇ ਨੁਕਸਾਨ ਹੋਏ ਨੇ ਤੇ ਮੈਂ ਇਹਨਾਂ ਨੂੰ ਸਰਿਆਂਵੇਂ ਗੱਲ ਕਹਿ ਚੁੱਕਿਆ ਹਾਂ ਇਹਨਾਂ ਨਾਲ ਮਿਲ ਕੇ ਜਦੋਂ ਅਸੀਂ ਨੂੰ ਲਾਸਟ ਟਾਈਮ ਹੁਣ ਤੋਂ 7-8 ਮਹੀਨੇ ਪਹਿਲਾਂ ਪਤਾ ਨਹੀਂ ਸ਼ਾਇਦ ਸਾਲ ਹੀ ਹੋ ਗਿਆ ਕਿ ਉਹਨਾਂ ਨੇ ਜਦੋਂ ਮੈਨੂੰ ਪੁੱਛਿਆ ਕਿ ਤੂੰ ਚਾਹੁੰਦਾ ਕੀ ਹੈ ਮੈਂ ਕਿਹਾ ਵੀ ਮੈਨੂੰ ਥੋੜੇ ਤੋਂ ਆਜ਼ਾਦੀ ਚਾਹੀਦੀ ਹੈ ਮੈਂ ਥੋੜੇ ਨਾਲ ਨਹੀਂ ਕੰਮ ਕਰਨਾ ਚਾਹੁੰਦਾ ਉਸ ਤੋਂ ਬਾਅਦ ਉਹਨਾਂ ਦੇ ਸਾਨੂੰ ਜਵਾਬ ਉਹਨੇ ਬੰਦ ਹੋ ਚੁੱਕੇ ਨੇ ਅਸੀਂ ਲੀਗਲ ਨੋਟਿਸ ਵੀ ਪਾ ਚੁੱਕੇ ਹਾਂ ਲੀਗਲ ਨੋਟਿਸ ਦੇ ਵਿੱਚ ਸਾਨੂੰ ਇਹ ਵੀ ਅਸੀਂ ਇਹ ਵੀ ਲਿਖਿਆ ਸੀ ਕਿ 7 ਦਿਨ ਦੇ ਵਿੱਚ ਸਾਨੂੰ ਰਿਪਲਾਈ ਕਰੋ ਨਹੀਂ ਫਿਰ ਅਸੀਂ ਕੋਰਟ ਦੇ ਵਿੱਚ ਜਾਣ ਲਈ ਮਜਬੂਰ ਹੋਵਾਂਗੇ ਕਾਟੇ ਜਿਵੇਂ ਸਹਿਜਪਾਲ ਹੋਰਾਂ ਨੇ ਕਿਹਾ ਕਿ ਉਹਨਾਂ ਦੇ ਮੈਸੇਜ ਦਾ ਮਿਨੀਮਮ ਰਿਪਲਾਈ ਹੁੰਦਾ ਜਾਂ ਬਹੁਤ ਵਾਰ ਕੋਸ਼ਿਸ਼ ਕੀਤੀ ਸਿਮਿਲਰਟੀ ਨਹੀਂ ਮਿਲ ਸਕੇ ਤੁਸੀਂ ਪਹਿਲਾਂ ਇਹ ਕਿਹਾ ਕਿ ਤੁਹਾਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਡਰਾਉਣ ਦੀ ਕੋਸ਼ਿਸ਼ ਕੀਤੀ ਵੀ ਤੁਹਾਡੀ ਗੱਡੀ 'ਚ ਕੁਝ ਰਖਾ ਦਾਂਗੇ ਜਾਂ ਹੋਰ ਤਰ੍ਹਾਂ ਦੇ ਤੇ ਇਹ ਕਿਹੜੇ ਚੈਨਲ ਦੇ ਰਾਹੀਂ ਤੁਹਾਡੇ ਤੱਕ ਪਹੁੰਚ ਕੀਤੀ ਜਾਂਦੀ ਸੀ ਇਸ ਤਰ੍ਹਾਂ ਤੁਹਾਨੂੰ ਫੈਟਨ ਕਰਨ ਦੇ ਲਈ ਇਹ ਦੇਖੋ ਮੈਂ ਹੈਗਾ 4 ਸਾਲ ਪਹਿਲਾਂ ਇੰਡਸਟਰੀ ਦੇ ਵਿੱਚ ਤੇ ਇਹਨਾਂ ਨਾਲ ਜੁੜਿਆ 3 ਸਾਲ ਪਹਿਲਾਂ ਇਹਨਾਂ ਇਹ ਜਿਹੜੀ ਗੱਲ ਕਹਿੰਦੇ ਨੇ ਕਿ ਤੇਰੇ ਵਰਗੇ 100 ਆਰਟਿਸਟ ਦੇਖੇ ਨੇ ਇਹਨਾਂ ਦੀ ਗੱਲ ਸੱਚ ਇਹਨਾਂ ਨੇ 100 ਆਰਟਿਸਟ ਦੇਖੇ ਨੇ 100 ਆਰਟਿਸਟਾਂ ਦਾ ਇਹਨਾਂ ਨੂੰ ਨੇਚਰ ਪਤਾ ਹੈ ਕਿ ਆਰਟਿਸਟ ਕਿਹੋ ਜਿਹੇ ਹੁੰਦੇ ਨੇ ਤੇ ਇਹਨਾਂ ਨੂੰ ਇਹ ਵੀ ਪਤਾ ਕਿ ਇਹਨਾਂ ਨੂੰ ਗੱਲ ਕਿਵੇਂ ਕਰਨੀ ਆ ਜਦੋਂ ਇਹ ਲਿਖਤ ਵਿੱਚ ਸਾਡੇ ਨਾਲ ਕੋਈ ਵੀ ਗੱਲ ਕਰਦੇ ਨੇ ਮੇਲ 'ਚ ਗੱਲ ਕਰਨਗੇ ਜਾਂ ਚੈਟ 'ਚ ਗੱਲ ਕਰਨਗੇ ਤਾਂ ਇਹ ਬਿਲਕੁਲ ਲੀਗਲ ਤਰੀਕੇ ਨਾਲ ਚੱਲਦੇ ਨੇ ਬਹੁਤ ਸਹੀ ਤਰੀਕੇ ਨਾਲ ਚੱਲਦੇ ਨੇ ਹਾਲਾਂਕਿ ਕਿਉਂਕਿ ਅਸੀਂ ਇਮੋਸ਼ਨਲ ਹੁੰਨੇ ਆ ਹੋ ਸਕਦਾ ਸਾਡੇ ਵੱਲੋਂ ਕੋਈ ਅਸੀਂ ਕੱਚੇ ਰਹਿ ਜਾਂਦੇ ਆਂ ਕਈ ਵਾਰ ਪਰ ਜਦੋਂ ਇਹ ਵਰਬਲ ਭਾਸ਼ਾ ਦਾ ਯੂਜ਼ ਕਰਦੇ ਨੇ ਤਾਂ ਉਦੋਂ ਇਹ ਬਹੁਤ ਅੱਗੇ ਵੱਧ ਜਾਂਦੇ ਨੇ ਕਿ ਸਾਨੂੰ ਇੱਥੇ ਦੱਸ ਦਿਆਂ ਥੋੜਾ ਜਿਹਾ ਸੰਕੋ ਤੇ ਹੁਣ ਵੀ ਜਦੋਂ ਮੈਂ ਕੋਈ ਸਟੋਰੀ ਪਾਉਣਾ ਕਿ ਸਾਨੂੰ ਠੱਗਿਆ ਜਾ ਰਿਹਾ ਜਾਂ ਇਹ ਕਰਿਆ ਜਾ ਰਿਹਾ ਤਾਂ ਸਾਨੂੰ ਬਹੁਤ ਚੈਨਲਾਂ ਦੇ ਥਰੂ ਮੈਨੂੰ ਵੀਰੇ ਨੂੰ ਸਾਡੇ ਲੀਗਲ ਟੀਮ ਨੂੰ ਵੀ ਇਹ ਕਿਹਾ ਜਾ ਰਿਹਾ ਕਿ ਕਾਕੇ ਨੂੰ ਰੋਕ ਲਓ ਨਹੀਂ ਤਾਂ ਖਮਿਆਜ਼ੇ ਭੂਤ ਨ ਹੋਏ ਤੇ ਸੈਟਪਲ ਦੇ ਮੈਂ ਕਹਿ ਕੇ ਕਾਨੂੰਨੀ ਨੋਟਿਸ ਭੇਜਿਆ ਉਹਦਾ ਅਗਲਾ ਪ੍ਰੋਫੈਸਰ ਦਾ ਕੋਰਸ ਇਸ ਦਾ ਕੇਸ ਕਰਦਾ ਬਿਲਕੁਲ ਜੀ ਉਧਰ ਨੂੰ ਨਹੀਂ ਵੱਧ ਰਹੇ ਤੁਸੀਂ ਸਰ ਉਹ ਟੈਕ ਜਿਹੜਾ ਰਾਕਮੈਂਟ ਮੈਂ ਤੁਹਾਨੂੰ ਦੱਸ ਦਿੰਦਾ ਜੀ ਇੱਕ ਇਹਨਾਂ ਨੂੰ ਸਰ ਸਾਨੂੰ ਇਹਨਾਂ ਨੂੰ ਨਲਾ ਦਾ ਪੇਸ ਤੋਂ ਬਾਅਦ ਅਸੀਂ ਸਮਾਪਤੀ ਵੱਲ ਵਧਾਂਗੇ ਇਹਨਾਂ ਨੂੰ ਜਿਹੜੀ ਪੁਲਿਸ ਕੰਪਲੇਂਟ ਲੀਗਲ ਨੋਟਿਸ ਭੇਜ ਕੇ ਏ ਕਿਹਾ ਗਿਆ ਵੀ ਤੁਸੀਂ ਅਸੀਂ ਤੁਹਾਡੇ ਲਈ ਜਿਹੜੇ ਗੱਲਬਾਤ ਲਈ ਰੈਡੀ ਐ ਤੁਸੀਂ ਪਲੀਜ਼ ਗੱਲਬਾਤ ਲਈ ਆਓ ਅਦਰਵਾਈਜ਼ ਫਿਰ ਸਾਡੇ ਕੋਲ ਪੁਲਿਸ ਕੋਲ ਕੋਰਟ ਕੋਲ ਜਾਣ ਦਾ ਕੋਈ ਜ਼ਰੀਆ ਸਾਡਾ ਨਹੀਂ ਬਚੇਗਾ ਔਰ ਜਦੋਂ ਲੀਗਲ ਨੋਟਿਸ ਚਿੱਠੀਆਂ ਮੇਲਾਂ ਦਾ ਕੋਈ ਰਿਸਪਾਂਸ ਨਹੀਂ ਆਇਆ ਤਾਂ ਉਸ ਤੋਂ ਬਾਅਦ 11 ਤਰੀਕ ਨੂੰ ਐਸਐਸਪੀ ਮੁਹਾਲੀ ਨੂੰ ਜਿਹੜੀ ਦਰਖਾਸਤ ਦਿੱਤੀ ਗਈ ਹੈ ਪੁਲਿਸ ਸਟੇਸ਼ਨ ਜਿਹੜਾ ਇਹਨਾਂ ਨੂੰ ਲੱਗਦਾ ਹੈ ਉਹਦੇ 'ਚ ਵੀ ਦਰਖਾਸਤ ਦਿੱਤੀ ਗਈ ਹੈ ਤੇ ਹਰ ਤਰ੍ਹਾਂ ਦੇ ਜਿਹੜੇ ਡਾਕੂਮੈਂਟਸ ਨੇ ਉਹ ਇਹਨਾਂ ਦੀ ਟੀਮ ਦੇ ਕੋਲ ਮੌਜੂਦ ਨੇ ਜਿਹਦੇ ਤੋਂ ਤੁਹਾਨੂੰ ਡਿਟੇਲ ਦੇ ਵਿੱਚ ਹਰ ਤਰ੍ਹਾਂ ਦੇ ਜਵਾਬ ਉਹਨਾਂ ਤੇ ਐਡਵੋਕੇਟ ਧਾਲੀਵਾਲ ਸਾਹਿਬ ਉਹਨਾਂ ਦੇ ਹਰ ਲਾ ਉਹਨਾਂ ਨੇ ਕਿਹਾ ਕਿ ਅਸੀਂ ਇਸ ਮਸਲੇ ਨੂੰ ਸੈਟਲ ਕਰਨਾ ਚਾਹੁੰਦੇ ਹਾਂ ਕੋਈ ਵੀ ਆਰਟਿਸਟ ਸਾਡੇ ਨਾਲ ਆ ਕੇ ਗੱਲਬਾਤ ਕਰ ਸਕਦਾ ਹੈ ਕਿ ਲੱਗਦਾ ਨਹੀਂ ਕਿ ਤੁਹਾਨੂੰ ਉਹਨਾਂ ਦੇ ਕੋਲ ਜਾਣਾ ਦੇਦਾ ਹਾਂ ਸਰ ਮੇਰੀ ਗੱਲ ਸੁਣੋ ਜਿਹੜੇ ਉਹਨਾਂ ਦੇ ਈਮੇਲ ਪ੍ਰੋਵਾਈਡ ਕੀਤੇ ਗਏ ਨੇ ਤੇ ਉੱਥੇ ਚਿੱਠੀਆਂ ਤੁਹਾਨੂੰ ਕੀ ਲੱਗਦਾ ਪਹਿਲਾਂ ਕੁੰਡੇ ਖੜਕਾਏ ਜਾਣ ਮਤਲਬ ਜਾ ਕੇ ਲੋਕਾਂ ਦੇ ਹੂੰ ਤੇ ਜਿਹੜਾ ਜਿਹੜਾ ਰਵਈਆ ਮੀਡੀਆ 'ਚ ਬਿਆਨ ਦਿੱਤਾ ਕਿ ਅਸੀਂ ਗੱਲਬਾਤ ਹਾਂ ਗੱਲਬਾਤ ਫਿਰ ਉਹਦਾ ਜਵਾਬ ਦੋ ਚਿੱਠੀ ਪੱਤਰ ਦਾ ਨਾ ਹੋਰ ਗੱਲਬਾਤ ਦਾ ਕੀ ਤਰੀਕਾ ਹੁੰਦਾ ਵੀ ਮੈਂ ਚੌਂਕ 'ਚ ਖੜ ਕੇ ਕੋਈ ਰੌਲਾ ਪਾਏਗਾ ਲਵਲੀਨ ਕੰਪਲੇਂਟ ਦੀ ਦਿੱਤੀ ਐ ਐਸਐਸਪੀ ਮੋਲੇ ਨੂੰ ਹਾਂਜੀ ਕੰਪਲੇਂਟ ਦੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਾਪੀ ਕੰਪਲੇਂਟ ਇਹ ਹੈ ਕਿ ਜਿਹੜੀ ਐਕਸਲ ਸ਼ੀਟਾਂ ਦੇ ਵਿੱਚ ਫੇਰ ਬਦਲ ਕਰਕੇ ਫੋਰਜਰੀ ਕੀਤੀ ਗਈ ਹੈ ਉਹਦੀ ਉਹਦੀ ਕੰਪਲੇਂਟ ਹੈ ਜਿਹੜੇ ਜਿਹੜੀ ਐਕਸਟਰੈਕਸ਼ਨ ਕੀਤੀ ਜਾ ਰਹੀ ਹੈ ਕਿ ਜੇ ਚੈਨਲ ਛਡਾਣਾ ਦਾ ਪੈਸੇ ਮੰਗੋ ਉਹਦੇ ਰਿਗਾਰਡਿੰਗ ਹੈ ਠੀਕ ਹੈ ਜਿਹ ਉਦੇ ਰਿਗਾਰਡਿੰਗ ਸਾਰੀ ਡਿਟੇਲਡ ਉਹ ਉਹ ਰਿਪੋਰਟ ਨੇ ਤੇ ਤੁਹਾਡੇ ਨਾਲ ਸਾਰੀ ਟੀਮ ਜਿਹੜੀ ਹੈ ਉਹ ਸਾਂਝੀ ਹਰ ਤਰ੍ਹਾਂ ਦਾ ਕੁਐਸਚਨ ਜਿਹੜਾ ਆ ਹੁਣ ਅਸੀਂ ਇਸ ਇਸ ਨੂੰ ਮਨ ਲਾਦਾ ਅਸੀਂ ਇਹਨੂੰ ਓਵਰ ਕਰਕੇ ਤੁਹਾਡੇ ਨਾਲ ਇਹ ਕਲਾਕਾਰ ਤੇ ਇਹ ਹੈਗੇ ਆ ਇਹ ਹਰ ਤਰ੍ਹਾਂ ਦੇ ਤੁਹਾਡੇ ਜਵਾਬ ਜਿਹੜੇ ਨੇ ਤੁਹਾਡੇ ਨਾਲ ਅਸੀਂ ਇਹ ਇਹ ਤਾਂ ਹੀ ਤੁਹਾਡੇ ਵਿੱਚ ਆਏ ਨੇ ਕਿਉਂਕਿ ਸਾਨੂੰ ਕਈ ਸੁਨੇਹੇ ਆ ਰਹੇ ਸੀ ਸਾਨੂੰ ਲੱਗਿਆ ਵੀ ਕੋਈ ਕਨਫਿਊਜ਼ਨ ਨਾ ਹੋਵੇ ਇਸ ਕਰਕੇ ਤੁਹਾਡੀ ਕਚਹਿਰੀ ਦੇ ਵਿੱਚ ਨੇ ਬੈਠੇ ਨੇ ਇੱਥੇ ਤੁਸੀਂ ਜਿਹੜੀ ਵੀ ਗੱਲ ਪੁੱਛਣੀ ਹੈ ਪੁੱਛ ਸਕਦੇ ਹੋ ਤੇ ਆਪਾਂ ਇਹ ਦੂਜਾ ਕੁੱਝ ਨੇ ਜਿੱਦਾਂ ਉਹ ਆਫਰ ਕਰ ਰਹੇ ਆ ਕੋਈ ਆ ਕੇ ਗੱਲਬਾਤ ਕਰੋ। ਤੁਸੀਂ ਰੀਗਲ ਨੋਟਿਸ ਦੇਖ ਚੁੱਕੇ ਹੋ। ਉਸ ਤਰ੍ਹਾਂ ਉਸ ਵੇਲੇ ਇਸ ਮੈਵੋ ਤੇ ਆ ਕੇ ਗੱਲਬਾਤ ਦਾ ਕੋਈ ਸਕੋਪ ਹੈ ਜਾਂ ਕੋਈ ਪਰਵਿੰਦਰ ਦੇਖੋ ਗੱਲਬਾਤ ਦਾ ਸਕੋਪ ਹਮੇਸ਼ਾ ਹੀ ਰਹੇਗਾ ਜਦ ਜਦ ਤੱਕ ਸਾਡੇ ਜਿਹੜੇ ਜਿਹੜੇ ਇਹਨਾਂ ਸਾਡੇ ਕਲਾਇੰਟ ਨੇ ਜਦ ਤੱਕ ਉਹਨਾਂ ਦੇ ਗ੍ਰੀਵੈਂਸਿਸ ਜਿਹੜੀ ਉਹਨਾਂ ਦੀ ਸ਼ਿਕਾਇਤਾਂ ਨੇ ਉਹਨਾਂ ਦੀ ਉਹ ਸਾਰੇ ਐਡਰੈਸ ਹੋ ਜਾਣ ਤਾਂ ਅਸੀਂ ਅਸੀਂ ਇਹ ਇਹ ਕਲਾਕਾਰ ਬੰਦੇ ਨੇ ਇਹਨਾਂ ਨੇ ਇਹਨਾਂ ਨੇ ਕੋਈ ਕੋਈ ਇਸ ਤਰ੍ਹਾਂ ਦਾ ਏਜੰਡਾ ਨਹੀਂ ਨਾ ਅਜੇ ਤੱਕ ਕਿੰਨੀ ਇਹਨਾਂ ਦੀ ਉਮਰ ਹੋ ਗਈ ਹੋਣੀ ਮੈਨੂੰ ਲੱਗਦਾ ਕਿ ਪਹਿਲੀ ਵਾਰ ਇਹਨਾਂ ਨੂੰ ਕੋਈ ਲॉ ਐਂਡ ਆਰਡਰ ਦੇ ਵਿੱਚ ਪਹਿਲੀ ਵਾਰੀ ਦਰਵਾਜ਼ਾ ਖੜਕਾਣਾ ਪਿਆ ਹੋਣਾ ਠੀਕ ਹੈ ਤਾਂ ਤੁਸੀਂ ਇਸ ਤੋਂ ਸਮਝੋ ਕਿ ਕੀ ਬੰਦੇ ਦਾ ਇਹ ਕੰਮ ਹੈ ਕਿ ਬੰਦਾ ਇਸ ਤਰ੍ਹਾਂ ਦੇ ਕੰਮ ਚ ਹੈ ਕੋਈ ਪਿਆ ਔਰ ਜਿਨ੍ਹਾਂ ਤੇ ਇਲਜ਼ਾਮ ਲਾ ਰਹੇ ਨੇ ਉਹਨਾਂ ਨਾਲ ਕਾਫੀ ਵਾਰੇ ਹੋ ਚੁੱਕੇ ਤੇ ਕੋਈ ਬੰਦਾ ਐਨੇ ਸਾਲਾਂ ਚ ਆਪਣੀ 30 ਸਾਲਾਂ ਦੀ ਉਮਰ ਚ 32 ਸਾਲਾਂ ਦੀ ਉਮਰ ਚ ਪਹਿਲੀ ਵਾਰ ਚੁੱਪੀ ਤੋੜ ਰਿਹਾ ਤਾਂ ਉਹਨੂੰ ਕੋਈ ਐਕਸਟਰਾ ਆਰਡੀਨਰੀ ਸਰਕਮਸਟੈਂਸ ਲੱਗੇ ਹੋਣੇ ਆ ਉਹ ਤਾਂ ਹੀ ਤੁਹਾਡੀ ਕਚੈੜੀ ਚ ਆ ਕੇ ਬੈਠਿਆ ਤੇ ਮੈਨੂੰ ਲੱਗਦਾ ਪਈ ਇਸ ਤੋਂ ਬਾਅਦ ਅਸੀਂ ਇਹਨੂੰ ਓਵਰ ਕਰਦੇ ਤੇ ਤੁਹਾਡੇ ਲਈ ਬਿਲਕੁਲ ਜੀ ਇੱਕ ਸਵਾਲ ਹੋ ਰਿਹਾ ਹੈ ਤੁਸੀਂ ਤੁਸੀਂ ਇਹ ਕਹਾਂ ਕਿ ਆਰਟਿਸਟ ਕਾਫੀ ਹੋਰ ਜ਼ਿਆਦਾ ਹੈਗੇ ਸੁਲੰਦਾ ਸ਼ਰਮਾ ਆਪਣੀ ਅਲੱਗ ਲੜਾਈ ਲੜ ਰਹੀ ਨੇ ਤੁਸੀਂ ਅਲੱਗ ਇੱਕ ਪ੍ਰੈਸ ਕਾਨਫਰੈਂਸ ਕੀਤੀ ਆ ਤੁਹਾਡੇ ਵੱਲੋਂ ਕਿਉਂਕਿ ਲੜਾਈ ਵੱਡੀ ਆ ਕਿ ਇਕੱਲੇ ਇਕੱਲੇ ਲੜਨੀ ਬਹੁਤ ਔਖੀ ਆ ਤੁਹਾਡੇ ਵੱਲੋਂ ਕੋਈ ਤਰੱਦ ਜਾਂ ਕੋਈ ਇਸ ਤਰੀਕੇ ਦੇ ਨਾਲ ਪਹਿਲ ਨਹੀਂ ਕੀਤੀ ਗਈ ਕਿ ਹੋਰ ਜਿਹੜੇ ਕਲਾਕਾਰ ਨੇ ਉਹਨਾਂ ਨੂੰ ਮੋਟੀਵੇਟ ਕਰਕੇ ਇੱਕ ਹੀ ਮੰਚ ਤੇ ਲਿਆਂਦਾ ਜਾਵੇ ਉਹ ਗੱਲਬਾਤ ਕਰ ਮੈਮ ਉਹ ਰਿਕੁਐਸਟ ਸਾਰਿਆਂ ਨੂੰ ਕੀਤੀ ਜਾਂਦੀ ਹੁੰਦੀ ਆ ਉਹ ਰਿਕੁਐਸਟ ਸਾਰਿਆਂ ਨੂੰ ਕੀਤੀ ਜਾਂਦੀ ਹੈ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਹਰ ਦੀ ਇੱਕ ਮਜਬੂਰੀ ਹੋ ਜਾਂਦੀ ਹੈ ਕੋਈ ਬੰਦਾ ਖੁੱਲ ਕੇ ਆ ਸਕਦਾ ਸਾਹਮਣੇ ਰਿਸਕ ਟੇਕਿੰਗ ਪੋਜੀਸ਼ਨ 'ਚ ਆ ਜਾਂਦਾ ਹੈ ਕੋਈ ਨਹੀਂ ਆਉਂਦਾ ਹੈਗਾ ਜਿਵੇਂ ਕਿ ਉਹ ਚੈਨਲ ਵਾਲੀ ਗੱਲ ਆਈਂਦੀ ਫੇਰ ਉਹੀ ਕਿ ਉਹਨਾਂ ਦੀਆਂ ਪ੍ਰਾਪਰਟੀਆਂ ਚੈਨਲ ਪ੍ਰਾਪਰਟੀਆਂ ਉਹਨਾਂ ਕੋਲ ਹੁੰਦੀਆਂ ਨੇ ਇਹ ਸਭ ਤੋਂ ਵੱਡਾ ਮਸਲਾ ਹੈ ਕਿ ਮੈਂ ਇੱਕ ਛੋਟੀ ਮਾਦੀਮ ਰਹੀ ਗੱਲ ਹੋਰ ਧਿਆਨ ਚ ਲਿਆਦਾ ਕਿ ਮੇਰਾ ਪਿਛਲੇ ਸਵਾ ਸਾਲ ਡੇਢ ਸਾਲ ਦਾ ਜੀਐਸਟੀ ਵੀ ਨਹੀਂ ਦਿੱਤਾ ਗਿਆ ਚਾਹੇ ਮੇਰੀ ਅਮਾਉਂਟ ਘਟ ਹੁੰਦੀ ਹੈ ਚਾਹੇ ਵੱਧ ਹੁੰਦੀ ਹੈ ਇੱਕ ਹੋਰ ਤਰ੍ਹਾਂ ਦਾ ਫਰਾਡ ਹੈ ਜਿਹੜੀਆਂ ਪੇਮੈਂਟਾਂ ਦੁਬਈ ਰਹੀ ਰੂਟ ਕਰ ਦਿੰਦੇ ਨੇ ਇਹ ਇੱਕ ਤਰ੍ਹਾਂ ਦਾ ਹੋਰ ਤਰ੍ਹਾਂ ਦਾ ਫਰਾਡ ਹੈ ਫਰਾਡ ਹੈ ਤਾਂ ਪੁਲਿਸ ਰਿਕਵੈਸਟ ਹੈ ਕਿ ਇਹਨੂੰ ਵੀ ਕੰਸਰਨਡ ਮਹਿਕਮਾ ਨੂੰ ਕਿ ਇਹਨਾਂ ਨੂੰ ਹੋਰ ਡੀਪੀ ਜਾਣਿਆ ਜਾਵੇ ਜਿਹੜਾ ਦੁਬਈ ਵਾਲਾ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡਾ ਮਸਲਾ ਕਿਉਂਕਿ ਉਹ ਇੱਕ ਨੰਬਰ ਜਾਂ ਦੋ ਨੰਬਰ ਦਾ ਜਿਵੇਂ ਕਾਕਾ ਜੀ ਨੇ ਪਹਿਲਾਂ ਕਿਹਾ ਕੀ ਉਹ ਕੋਈ ਹਵਾਲਾ ਦੇ ਥਰੂ ਪੇਮੈਂਟ ਆਉਂਦੀ ਆ ਜਾਂ ਕੋਈ ਹੋਰ ਮਾਡੂਲ ਆਉਂਦਾ ਵੀਰੇ ਜਦੋਂ ਕੰਟਰੈਕਟ ਹੁੰਦਾ ਸ਼ੁਰੂ ਚ ਉਹ ਕੰਟਰੈਕਟ ਹੁੰਦਾ ਇੰਡੀਆ ਦੇ ਵਿੱਚ ਰਜਿਸਟਰਡ ਕੰਪਨੀਆਂ ਦਾ ਉਦੋਂ ਜੀਐਸਟੀ ਦਿੱਤੇ ਜਾਂਦੇ ਨੇ ਜਦੋਂ ਆ ਕਿ ਉਹਨਾਂ ਨੂੰ GST ਨਾ ਦੇਣਾ ਪਵੇ ਉਹਨਾਂ ਦੇ ਪਿੱਛੋਂ ਆ ਰਿਹਾ GST ਜਿਵੇਂ ਬਿੰਦਸੇ ਬੰਬੇ established ਕੰਪਨੀਆਂ ਵੱਲੋਂ ਆ ਜਾਂਦੇ ਨੇ GST ਤਾਂ ਉਸ ਪੇਮੈਂਟ ਨੂੰ ਉਹ ਰੂਟ ਅਦਰ ਕੰਟਰੀ ਰਹੀ ਕਰਦੇ ਨੇ ਉਹ GST ਆਰਟੀ ਦਾ ਵੀ ਖਾ ਜਾਂਦੇ ਨੇ ਤੇ ਪਿੱਛੋਂ ਵੀ ਖਾ ਜਾਂਦੇ ਤੁਸੀਂ ਕੋਈ ਕੰਪਨੀ ਤੁਹਾਨੂੰ ਪ੍ਰੋਵਾਈਡ ਕਰਵਾਉਂਦੀ ਬਿਲਕੁਲ ਜੀ ਉਥੋਂ ਦੀਆਂ ਉਥੋਂ ਦੀ ਮੈਂ ਇੱਕੋ ਵਾਰ ਚ ਸਾਰੀ ਚੀਜ਼ਾਂ ਨਹੀਂ ਖਤਮ ਕਰਨਾ ਚਾਹੁੰਦਾ ਹੈਗਾ ਕਿ ਆਉਣ ਵਾਲੇ ਸਮੇਂ 'ਚ ਮੈਂ ਉਥੋਂ ਦੀਆਂ ਕੰਪਨੀਆਂ ਦੇ ਨਾਮ ਕੀ ਨੇ ਉਹਨਾਂ ਦੇ ਬੈਂਕ ਖਾਤੇ ਕੀ ਨੇ ਉਹਨਾਂ ਦੇ ਸਕਰੀਨ ਸ਼ਾਟ ਕੀ ਨੇ ਤੇ ਬਹੁਤ ਸਾਰੇ ਪ੍ਰੂਫ ਦੇ ਸਕਦਾ ਹਾਂ